ਬੜਾ ਦੁੱਖ ਲੱਗਾ ਜੀ ਜਦੋਂ ਇੱਕ ਇੱਕ ਦੂਜੇ ਦੇ ਉੱਤੇ ਬਹਿੰਦੇ ਸੀਗੇ, ਸਾਹ ਘੁੱਟਦਾ ਸੀਗਾ, ਗਰਮੀ ਇੱਕ ਉੱਤੋਂ, ਨਾ ਉਹਨਾਂ ਦੀ ਗੱਡੀ 'ਚ ਏਸੀ ਕੋਈ, ਟੁੱਟੀਆਂ ਗੱਡੀਆਂ ਰੱਖੀਆਂ ਉਹਨਾਂ ਨੇ ਪਿੱਛੇ।
ਚਾਲੀ ਲੱਖ ਰੁਪਏ ਦਾ ਕਿਸ ਤਰ੍ਹਾਂ ਅਰੇਂਜਮੈਂਟ ਕੀਤਾ?
ਅਰੇਂਜਮੈਂਟ ਇੱਦਾਂ ਰਿਸ਼ਤੇਦਾਰਾਂ ਕੋਲ ਖੜੇ, ਕੁਝ ਘਰ ਦਾ ਗਹਿਣਾ ਵੇਚਿਆ, ਉਸ ਘਰ ਵੀ ਗਹਿਣੇ ਰੱਖਿਆ ਸੀ। ਜੇ ਨਾ ਪੈਸੇ ਮੁੜ ਗਏ ਤੇ ਸਾਨੂੰ ਘਰੋਂ ਬਾਹਰ ਕੱਢਣਾ ਹੀ ਹੈ। ਡਾਕਟਰ ਫਿਰ ਸਾਨੂੰ ਡਿਮਾਂਡਾਂ ਕਰਦੇ ਸੀ, ਵੀਹ ਲੱਖ ਦੇ ਦਿਓ, ਦਸ ਲੱਖ ਦੇ ਦਿਓ। ਹਾਂਜੀ, ਉਹਨਾਂ ਦੇ ਪੈਸੇ ਲੈ ਲਏ ਏਜੰਟ ਨੇ, ਉਹ ਪਾਸੇ ਹੋ ਗਿਆ ਆਪਣੇ। ਜਦੋਂ ਮੁੜ ਕੇ ਇਹ ਬੱਚਾ ਸਾਡੇ ਡਾਕਟਰਾਂ ਕੋਲ ਫਸ ਗਿਆ।
ਮੇਰਾ ਸੁਪਨਾ ਟੁੱਟ ਗਿਆ।
ਕੀ ਸੁਪਨਾ ਹੈ ਤੁਹਾਡਾ?
ਸੁਪਨਾ ਇਹੀ, ਬੱਚਾ ਜਾਊਗਾ ਬਾਹਰ, ਕਮਾਏ, ਕਰਜ਼ਾ ਲਾ ਦੂਗਾ, ਕਮਾਊਗਾ, ਆਪਣੀ ਜ਼ਿੰਦਗੀ ਵਧੀਆ ਸੁਧਾਰੂਗਾ, ਸਾਨੂੰ ਵੀ ਆਸ ਹੋਊਗੀ।
ਫਿਰ ਆਪਾਂ ਜਲੰਧਰ ਚੱਲ ਗਏ ਪੈਸੇ ਦੇਣ ਨੂੰ। ਆਪਾਂ ਆਖਿਆ ਤੇ ਘਰੇ ਲੈ ਜਾਓ, ਘਰੇ ਵੀ ਨਹੀਂ ਆਏ। ਜਲੰਧਰ ਸਾਨੂੰ ਸੱਦਿਆ, ਜਲੰਧਰ ਪੇਮੈਂਟ ਕੀਤੀ ਆਪਾਂ। ਜਲੰਧਰ ਫਿਰ ਸਾਨੂੰ ਉਹਨਾਂ ਨੇ ਨਾ ਗੱਡੀ ਦੀ ਫੋਟੋ ਖਿੱਚਣ ਦਿੱਤੀ, ਨਾ ਆਪਣੀ ਖਿੱਚਣ ਦਿੱਤੀ।
ਉਹਨੇ ਮੈਨੂੰ ਕਿਹਾ ਮਤਲਬ ਮੈਂ ਤੈਨੂੰ ਪੰਦਰਾਂ ਦਿਨ 'ਚ ਮੈਂ ਤੈਨੂੰ ਪਹੁੰਚਾ ਦੂੰਗਾ, ਪਹੁੰਚਾ ਮੈਂ ਤੈਨੂੰ ਦਊਂਗਾ ਅਤੇ ਪੈਸੇ ਮੈਂ ਤੇਰੇ ਕੋਲ ਬੋਰਡਰ ਕ੍ਰੋਸ ਕਰਕੇ ਲਊਂਗਾ ਸਾਰੇ।
ਸਾਨੂੰ ਇਹੋ ਸੀ ਵੀ ਜਦੋਂ ਸਰ ਪ੍ਰਧਾਨ ਮੰਤਰੀ ਗਏ ਆ, ਸਾਨੂੰ ਆਸ ਬੜੀ ਸੀ ਕਿ ਸਾਡੇ ਬੱਚੇ ਜਿਹੜੇ ਉੱਥੇ ਆ ਵੀ ਕੋਈ ਨਾ ਕੋਈ ਸਮਝੌਤਾ ਹੋਵੇਗਾ। ਸਾਨੂੰ ਆਸ ਬੜੀ ਸੀ, ਪਰ ਸਾਡੇ ਦਿਲ ਟੁੱਟ ਗਿਆ। ਹੁਣ ਏਜੰਟ ਹੀ ਇਹ ਕਹਿੰਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਖਬਰਾਂ ਸੁਣਦੇ ਸੀ ਕਿ ਉੱਧਰ ਸਰਕਾਰ ਬਦਲ ਜਾਣੀ ਆ। ਅਸੀਂ ਬੜੇ ਰੋਂਦੇ ਹਾਂ ਏਜੰਟਾਂ ਗਾੜੀ ਵੀ ਸਰਕਾਰ ਬਦਲ ਜਾਣੀ ਆ।
ਮੈਨੂੰ ਮੇਰੇ ਕੋਲ ਪੈਸੇ, ਮੈਨੂੰ ਟੋਰਚਰ ਕਰਤਾ, ਮਤਲਬ ਜਦੋਂ ਜਹਾਜ਼ 'ਚ ਲੈ ਕੇ ਆਏ ਆ, ਉੱਥੇ ਤਾਂ ਫੁੱਲ ਕੀਤਾ ਨਾ ਉਹਨਾਂ ਨੇ, ਜਿਹੜਾ ਕੋਈ ਹੱਥ ਚਲਾਕੀ ਕਰੂਗਾ, ਮਤਲਬ ਇਹ ਕਹਿੰਦੇ ਬੋਕਸ ਆ, ਉਹਦੇ ਵਿੱਚ ਬੰਦ ਕਰ ਦਿੱਤਾ ਜਾਊਗਾ।
ਤੇ ਬੇੜੀਆਂ ਲਾਈਆਂ ਕਿ ਕਿਸ ਤਰ੍ਹਾਂ?
ਬੇੜੀਆਂ ਲਾਈਆਂ, ਹੱਥਾਂ ਨੂੰ ਲਾਤੀਆਂ, ਹੱਥ ਨੂੰ ਲਾ ਕੇ ਤੇ ਲੱਕ ਨੂੰ ਸੰਗਲ ਪਾ ਕੇ ਤੇ ਫਿਰ ਸੰਗਲ ਨਾਲ ਅੱਧਾ ਬੰਨਤਾ, ਮਤਲਬ ਢਿੱਡ ਅੱਧਾ ਅੱਧਾ ਵਿੱਚ ਵੜ ਗਿਆ ਸੀ ਸੰਗਲ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Rozana Spokesman ਨਾਲ, ਮੈਂ ਹਾਂ ਅਸ਼ਵਨੀ ਸ਼ਰਮਾ। ਬੀਤੇ ਕੱਲ ਦੂਸਰਾ ਜਹਾਜ਼ ਜੋ ਏਅਰਪੋਰਟ 'ਤੇ ਅੰਮ੍ਰਿਤਸਰ ਵਿਖੇ ਉਤਰਿਆ, ਉਹਦੇ ਵਿੱਚ ਜਿਹੜਾ ਪੰਜਾਬੀ ਨੌਜਵਾਨ ਜਿਹੜੇ ਉਤਰਿਆ, ਉਹਦੇ ਸਬੰਧ ਵਿੱਚ ਅੱਜ ਪਿੰਡ ਘਨਸ਼ਾਮਪੁਰੇ ਵਿੱਚ ਪਹੁੰਚਿਆ। ਭਾਜੀ, ਜਿਹੜਾ ਤੁਹਾਡਾ ਹਰਪ੍ਰੀਤ ਬੇਟਾ ਕਿੰਨਾ ਸਮਾਂ ਪਹਿਲਾਂ ਗਿਆ ਸੀਗਾ?
ਇਹ ਸਰ ਕੋਈ ਬਾਈ ਜੁਲਾਈ ਤੋਂ ਇੱਥੋਂ ਨਿਕਲਿਆ ਸੀ ਦਿੱਲੀ ਨੂੰ, ਜਦੋਂ ਦਿੱਲੀ ਤੋਂ ਫਲਾਈਟ ਸੀ।
ਅੱਛਾ ਜੀ, ਠੀਕ ਹੈ।
ਹਾਂਜੀ, ਇਟਲੀ ਪਹੁੰਚਿਆ।
ਜੀ, ਤੇ ਕਿੰਨੇ ਪੈਸੇ ਲੱਗੇ?
ਸਾਡਾ ਕੋਈ ਚਾਲੀ ਕੁ ਲੱਖ ਰੁਪਏ ਲੱਗ ਗਏ।
ਚਾਲੀ ਲੱਖ ਰੁਪਏ ਦਾ ਕਿਸ ਤਰ੍ਹਾਂ ਅਰੇਂਜਮੈਂਟ ਕੀਤਾ?
ਅਰੇਂਜਮੈਂਟ ਇੱਦਾਂ ਰਿਸ਼ਤੇਦਾਰਾਂ ਕੋਲ ਖੜੇ, ਕੁਝ ਘਰ ਦਾ ਗਹਿਣਾ ਵੇਚਿਆ, ਉਸ ਘਰ ਵੀ ਗਹਿਣੇ ਰੱਖਿਆ ਸੀ। ਜੇ ਨਾ ਪੈਸੇ ਮੁੜ ਗਏ ਤੇ ਸਾਨੂੰ ਘਰੋਂ ਬਾਹਰ ਕੱਢਣਾ ਹੀ ਆ ਪੈਸੇ।
ਤੇ ਇਹ ਜਿਹੜਾ ਏਜੰਟ ਉਹ ਕਿੱਥੇ ਦਾ?
ਹਾਂਜੀ, ਏਜੰਟ ਦਾ ਨਹੀਂ ਸਾਨੂੰ ਪਤਾ ਸਰ।
ਨਹੀਂ, ਏਜੰਟ ਤੁਹਾਨੂੰ ਪਤਾ ਹੀ ਨਹੀਂ ਕਿੱਥੇ ਦਾ ਹੈਗਾ?
ਕਹਿੰਦਾ ਅੰਮ੍ਰਿਤਸਰ ਦਾ ਵਾ ਬਸ। ਕੋਈ ਉਹਦੀ ਫੋਟੋ ਨਹੀਂ WhatsApp ਗਾੜੀ ਆਉਂਦੀ, ਕੋਈ ਕੁਛ ਨਹੀਂ।
ਹਾਂ,
ਹੁਣ ਫੋਨ ਨਹੀਂ ਲੱਗਣ ਡਿਆ ਉਹਦਾ।
ਤੇ ਤੁਹਾਨੂੰ ਕਿਹੜੇ ਕਿੰਨਾਂ ਦੇ ਥਰੂ ਤੁਸੀਂ ਗਏ?
ਹਾਂਜੀ, ਇਹ ਜਦੋਂ ਮੁੰਡਾ ਇਟਲੀ ਸੀ ਨਾ, ਇੱਦਾਂ ਯਾਰ ਦੋਸਤ ਹਰਿਆਣੇ ਦੇ ਆਂਡੇ ਸੀ ਨਾ, ਹਰਿਆਣੇ ਦੇ ਆਉਂਦੇ ਸੀ, ਉਹਨਾਂ ਕੋਈ ਉਹਨਾਂ ਨੇ ਮਤਲਬ ਇਹਦੇ ਨਾਲ ਹੀ ਫਲੈਟ ਕਰਾ ਦਿੱਤੀ।
ਕਿੰਨਾਂ ਦੇ ਥਰੂ ਤੁਸੀਂ ਉਹਨਾਂ ਨੂੰ ਮਿਲੇ? ਅੱਛਾ ਜੀ।
ਉਹਨਾਂ ਕਰਕੇ ਗੱਲ ਵੀ ਇੱਦਾਂ ਦਾ ਗੱਲ ਆ ਤੇ ਇਹਦੀ ਨਾਲ ਹੀ ਫਲੈਟ ਕਰਾਤੀ ਉੱਥੋਂ ਇਟਲੀਓਂ ਗਾਂਹ।
ਤੇ ਏਜੰਟ ਦਾ ਨਹੀਂ ਪਤਾ ਕਿੱਥੇ ਆ, ਉਹ ਬਾਹਰ ਵਾ ਕੇ ਪੰਜਾਬ ਦੇ ਵਿੱਚ ਆ।
ਅੱਛਾ, ਤੇ ਜਦੋਂ ਅੱਜ ਅਮਰੀਕਾ ਵਿੱਚ ਜਦੋਂ ਇਹ- ਇਹ ਗਏ ਗਏ ਕਿਹੜੇ ਰਸਤੇ, ਡੋਂਕੀ ਰਸਤੇ ਗਏ, ਕਿਸ ਤਰ੍ਹਾਂ, ਕਿਹੜੇ ਰਸਤੇ ਗਏ?
ਹਾਂਜੀ, ਹੁਣ ਸਾਨੂੰ ਕੀ ਪਤਾ ਸਰ, ਇਹ ਤਾਂ ਏਜੰਟਾਂ ਨੂੰ ਪਤਾ ਕਿੱਦਾਂ ਭੇਜਿਆ ਵਾ। ਹਾਂਜੀ, ਸਾਡੇ ਨਾਲ ਇਹੋ ਹੀ ਕਿਹਾ ਸੀ ਵੀ ਤੁਹਾਡਾ ਮੁੰਡਾ ਇਹ ਵੀਹਾਂ ਦਿਨਾਂ 'ਚ, ਅਠਾਰਾਂ ਦਿਨਾਂ 'ਚ ਜਾਂ ਮਹੀਨੇ ਲੱਗ ਜੂਗਾ, ਤੇ ਪਰ ਉਹ ਇੱਥੋਂ ਛੇ ਜੁਲਾਈ ਚੌਵੀ ਦਾ ਨਿਕਲਿਆ ਵਾ ਤੇ ਚੌਵੀ ਫਰਵਰੀ ਨੂੰ ਘਰ ਆਇਆ ਹੈ, ਪੰਦਰਾਂ ਫਰਵਰੀ ਨੂੰ।
ਤੇ ਤੁਹਾਡੇ ਨਾਲ ਕੀ ਗੱਲਬਾਤ ਕੀ ਹੋਈ ਏਜੰਟ ਨਾਲ? ਹੂੰ ਹੂੰ
ਅੱਜ ਸੋਲਾਂ ਨਾ ਅੱਜ ਤਰੀਕ, ਅੱਜ ਸੋਲਾਂ ਛੇ ਛੇ ਸਾਢੇ ਛੇ ਵਜੇ ਮੁਲਾਜ਼ਮ ਛੱਡ ਕੇ ਗਏ ਪੰਜਾਬ ਮਿੱਤੇ ਚੌਂਕ ਲੱਗ ਥਾਣੇ
ਅੱਛਾ, ਅੱਛਾ। ਤੇ ਤੇ ਇਹ ਕਿੰਨਾ ਸਮਾਂ ਹੋ ਗਿਆ ਹੈ ਗਏ ਨੂੰ?
ਨੂੰ। ਸੱਤ ਮਹੀਨੇ ਹੋਈ ਚਲੇ ਜੀ, ਸੱਤਵਾਂ ਮਹੀਨਾ ਲੱਗਾ ਸੀ।
ਸੱਤਵਾਂ ਮਹੀਨਾ ਲੱਗਾ।
ਤੇ ਪਹਿਲਾਂ ਉਹਨਾਂ ਸਾਨੂੰ ਝਾਂਸਾ ਦਿੱਤਾ ਵੀ ਚੱਲ ਕੋਈ ਨਹੀਂ ਮਹੀਨੇ 'ਚ ਪਹੁੰਚ ਜੂਗਾ, ਅਠਾਰਾਂ ਦਿਨਾਂ 'ਚ, ਵੀਹਾਂ ਦਿਨਾਂ 'ਚ ਪਹੁੰਚਾ ਦਾਂਗੇ।
ਹੂੰ ਹੂੰ
ਤੇ ਪਰ ਉਹ ਫਿਰ ਜਿੱਦਾਂ ਡੋਕਰਾਂ ਦੇ ਫਸਾਤਾ ਬੱਚਾ ਸਾਡਾ, ਤੇ ਡੋਕਰ ਫਿਰ ਸਾਨੂੰ ਡਿਮਾਂਡਾਂ ਕਰਦੇ ਸੀ ਵੀਹ ਲੱਖ ਦੇ ਦਿਓ, ਦਸ ਲੱਖ ਦੇ ਦਿਓ।
ਹੂੰ ਹੂੰ
ਹਾਂਜੀ, ਉਹਨਾਂ ਦੇ ਪੈਸੇ ਲੈ ਲਏ ਏਜੰਟ ਨੇ, ਉਹ ਪਾਸੇ ਹੋ ਗਿਆ ਆਪਣੇ।
ਹੂੰ ਹੂੰ
ਜਦੋਂ ਮੁੜ ਕੇ ਇਹ ਬੱਚਾ ਸਾਡੇ ਡੋਕਰਾਂ ਕੋਲ ਫਸ ਗਿਆ, ਡੋਕਰ ਮੰਗ ਸਕਦੇ ਸਾਡੇ ਕੋਲ ਵੀਹ ਲੱਖ ਦੇ ਦੇ, ਦਸ ਲੱਖ ਪਾ ਦੇ, ਇੱਦਾਂ ਮੁੜ ਕੇ ਸਾਡੇ ਕੋਲ ਡਿਮਾਂਡਾਂ ਕਰਦੇ ਰਹੇ।
ਅੱਛਾ। ਹੂੰ
ਤੇ ਅਸੀਂ ਮਿੰਨਤਾਂ ਤਰਲੇ ਕਰਦੇ ਰੋਂਦੇ ਆ ਫੋਨਾਂ 'ਤੇ ਕਿ ਸਾਡਾ ਬੱਚਾ ਛੱਡ ਦਿਓ।
ਤੇ ਪੈਸਾ ਹੂੰ ਪੈਸਾ ਤੇ ਇੰਨਾ ਕੁ ਕਿਸ ਤਰ੍ਹਾਂ ਫਿਰ ਪੈਸਾ ਦਾ ਅਰੇਂਜਮੈਂਟ ਕਿਸ ਤਰ੍ਹਾਂ?
ਅਰੇਂਜਮੈਂਟ ਇੱਦਾਂ ਰਿਸ਼ਤੇਦਾਰਾਂ ਕੋਲ, ਰਿਸ਼ਤੇਦਾਰਾਂ ਦਾ ਮੈਂ ਦੇਣਾ ਨਾ ਪੈਸਾ। ਹੁਣ ਰਿਸ਼ਤੇਦਾਰਾਂ ਨੇ ਦੁਕਾਨਾਂ ਰੱਖੀਆਂ ਮੇਰੇ ਸਹੁਰਿਆਂ ਮੇਰਿਆਂ, ਉਹਨਾਂ ਪੰਦਰਾਂ ਲੱਖ ਰੁਪਇਆ ਮੈਨੂੰ ਦਿੱਤਾ ਤੇ ਉਹਨਾਂ ਨੇ ਆਪਣਾ ਪਲਾਟ ਲਿਆ ਸੀ ਪੰਜ ਮਰਲੇ ਨੂੰ, ਕਮਰੇ ਪਾਲਾਂਗੇ ਕੋਈ ਇੱਦਾਂ ਦਸ ਮਰਲੇ ਦਾ ਪਲਾਟ ਲਿਆ ਸੀ, ਚੱਲ ਅਸੀਂ ਕਮਰੇ ਪਾਲਾਂਗੇ। ਤਿੰਨ ਮੇਰੇ ਸਾਲੇ ਆ, ਇੱਕੇ ਘਰ 'ਚ ਰਹਿੰਦੇ ਆ, ਉਹਨਾਂ ਮੁੜ ਕੇ ਪਲਾਟ ਲਿਆ ਸੀ, ਉਹ ਉਹਨਾਂ ਵੀ ਗਹਿਣੇ ਰੱਖਤੇ।
ਤੇ ਆਪਾਂ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਤੁਹਾਡਾ?
ਗੁਜ਼ਾਰਾ ਮੇਰਾ ਇੱਦਾਂ ਹੀ ਘਰ 'ਚ ਮੇਰੇ ਜਦੋਂ ਸੱਟ ਲੱਗੀ ਮੈਂ ਤਾਂ ਘਰੇ ਹੀ ਬੈਠਾ।
ਹੂੰ
ਪਹਿਲਾਂ ਮੈਂ ਫੇਰਾ ਤੇਰਾ ਲਾਉਂਦਾ, ਲੋਹੇ ਦਾ ਕਬਾੜ ਦਾ ਕੰਮ ਕਰਦਾ।
ਹੂੰ।
ਹਾਂਜੀ
ਇਹ ਗਜ਼ਾ ਵੀ ਕਰਦੇ ਘਰ ਦੇ ਕੋਈ ਮੰਗਦੇ, ਮੰਗ ਕੇ ਵੀ ਜਿਸ ਤਰ੍ਹਾਂ ਬਾਜੀਗਰ?
ਹਾਂਜੀ, ਮੰਗ ਕੇ ਵੀ ਮੰਗ ਕੇ ਵੀ ਖਾਂਦੇ ਇੱਥੇ ਕਈ ਹੈਗੇ। ਹਾਂਜੀ, ਬਾਕੀ ਆ ਜਿਹੜਾ ਜਿੱਦਾਂ ਕੋਈ ਝੋਨਾ ਲਾ ਲਿਆ, ਵਾਢੀ ਕਰ ਲਈ, ਮੰਡੀ 'ਚ ਕੰਮ ਕਰ ਲਿਆ, ਇੱਦਾਂ ਸਾਡੀਆਂ ਜਨਾਨੀਆਂ ਹੋ ਜਾਂਦੀਆਂ। ਹਾਂਜੀ
ਤੇ ਉੱਥੇ ਜਿਸ ਤਰ੍ਹਾਂ ਅ, ਪ੍ਰਧਾਨ ਮੰਤਰੀ ਜੀ ਵੀ ਕਹਿੰਦੇ ਪਹੁੰਚੇ ਸੀਗੇ, ਤੇ ਉਹਨਾਂ ਵੱਲੋਂ ਕੋਈ ਸਪੋਰਟ ਦਿੱਤੀ ਗਈ ਇਹਨਾਂ ਨੂੰ?
ਹਾਂਜੀ, ਸਾਨੂੰ ਇਹੋ ਸੀ ਵੀ ਜਦੋਂ ਸਰ ਪ੍ਰਧਾਨ ਮੰਤਰੀ ਗਏ ਆ, ਸਾਨੂੰ ਆਸ ਬੜੀ ਸੀ ਕਿ ਸਾਡੇ ਬੱਚੇ ਜਿਹੜੇ ਉੱਥੇ ਆ ਵੀ ਕੋਈ ਨਾ ਕੋਈ ਸਮਝੌਤਾ ਹੋਵੇਗਾ।
ਹੂੰ ਹੂੰ ਹੂੰ
ਸਾਨੂੰ ਆਸ ਬੜੀ ਸੀ, ਪਰ ਸਾਡੇ ਦਿਲ ਟੁੱਟ ਗਿਆ ਹੁਣ। ਹਾਂਜੀ, ਸਾਡੀ ਆਸ ਮਤਲਬ ਖਤਮ ਹੋ ਗਈ ਹੁਣ, ਕਿਉਂਕਿ ਇੱਕ ਕਰਜ਼ਾ ਚੜ੍ਹ ਗਿਆ ਸਿਰ ਤੇ ਇੱਕ ਹੁਣ ਅਸੀਂ ਤੁਹਾਨੂੰ ਪਤਾ ਹੀ ਆ, ਵੇਖਣੇ ਤੇ ਤੁਸੀਂ ਹਾਲਾਤ ਕਿਹੜੇ ਹਾਲਾਤਾਂ 'ਚ ਅਸੀਂ ਹੁਣ। ਸਾਨੂੰ ਕੋਈ ਉਮੀਦ ਨਹੀਂ ਨਾ ਹੈਗੀ ਕਿਤੇ। ਹੁਣ ਜਿੰਨਾ ਕੋਲ ਅਸੀਂ ਪੈਸਾ ਲਿਆ ਵਾ, ਜਿੰਨਾ ਕੋਲ ਲਿਆ ਉਹ ਤਾਂ ਪੈਸਾ ਉਹਨਾਂ ਨੂੰ ਮੰਗਣਾ ਹੀ ਹੈ ਨਾ, ਉਹਨਾਂ ਨੂੰ ਦੇਣੇ ਹੀ ਪੈਣੇ। ਮੈਨੂੰ ਕਿੱਥੋਂ ਦਾਂਗਾ ਮੈਂ? ਮੇਰੀ ਸਰਕਾਰਾਂ ਅਗਰ ਇਹੋ ਬੇਨਤੀ ਵੀ ਸਾਡੀ ਮਦਦ ਕੀਤੀ ਜਾਵੇ, ਸਾਡੇ ਬੱਚਿਆਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ। ਅਸੀਂ ਬੱਚੇ ਕਿੱਦਾਂ ਪੜ੍ਹਾਏ ਆ, ਭੁੱਖੇ ਰਹਿ ਰਹਿ ਕੇ ਬੱਚੇ ਪੜ੍ਹਾਏ ਆ, ਤੇ ਅਸੀਂ ਪਲੱਸ ਟੂ ਬੱਚਿਆਂ ਦੀ ਕਰਾਈ ਆ। ਹੁਣ ਇਹਨਾਂ ਨੂੰ ਨੌਕਰੀ ਨਹੀਂ ਕੋਈ ਮਿਲੀ ਤੇ ਬੱਚੇ ਕਿੱਥੇ ਜਾਣਗੇ? ਵਿਹਲੇ ਫਿਰਨੇ ਆ, ਫਿਰ ਨਸ਼ਿਆਂ 'ਚ ਪੈਣਗੇ।
ਕੀ ਕੀ ਮਜਬੂਰੀ ਹੈਗੀ ਵੀ ਬਾਹਰ ਭੇਜਣਾ ਪਿਆ ਤੁਹਾਨੂੰ?
ਮਜਬੂਰੀ ਇਹੋ ਸੀ ਸਰ, ਵੇਖੋ ਵੇਖ ਦੁਨੀਆ, ਮਜਬੂਰੀ ਇਹ ਘਰ ਦੀ ਵੀ ਮਜਬੂਰੀ ਸੀ, ਮੇਰਾ ਇਲਾਜ ਵੀ ਨਹੀਂ ਹੋਇਆ ਪੈਸੇ ਖਣੋ।
ਕੀ ਕੋਈ ਤੇ ਜਿਸ ਤਰ੍ਹਾਂ ਤੁਹਾਨੂੰ ਨੌਲੇਜ ਨਹੀਂ ਹੈਗੀ ਵੀ ਜਿਸ ਤਰ੍ਹਾਂ ਇਹ ਡੋਂਕੀ ਰਸਤੇ ਤੇ ਤੁਹਾਨੂੰ ਪਤਾ ਹੀ ਵਾ ਵੀ ਇਹ ਇਹ ਗਲਤ ਤਰੀਕਾ ਵਾ, ਕੋਈ ਵੈਸੇ ਵੀਜ਼ਾ ਲਗਵਾ ਕੇ ਜਾਂਦੇ, ਸਟੱਡੀ ਬੇਸ ਤੇ ਜਾਂਦੇ, ਕੋਈ ਇਸ ਤਰ੍ਹਾਂ ਮਨ 'ਚ ਨਹੀਂ ਆਇਆ?
ਸਾਨੂੰ ਭਾਜੀ ਜਦੋਂ ਆ ਦੂਜੇ ਏਜੰਟ ਹੀ ਇਹ ਕਹਿੰਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖਬਰਾਂ ਸੁਣਦੇ ਸੀ ਕਿ ਉੱਧਰ ਸਰਕਾਰ ਬਦਲ ਜਾਣੀ ਆ। ਅਸੀਂ ਬੜੇ ਰੋਂਦੇ ਹਾਂ ਏਜੰਟਾਂ ਗਾੜੀ ਵੀ ਸਰਕਾਰ ਬਦਲ ਜਾਣੀ ਆ, ਕਿ ਕੋਈ ਗੱਲ ਨਹੀਂ। ਅਜੇ ਕਹਿੰਦੇ ਸਰਕਾਰ ਚੌਵੀ 'ਚ ਵੋਟਾਂ ਪੈਣੀਆਂ ਵਾ, ਪੰਜੀ 'ਚ ਵੋਟਾਂ ਪੈਣੀਆਂ, ਇੱਦਾਂ ਕਹਿੰਦੇ ਸੀ, ਤੇ ਅਜੇ ਸੱਤ ਮਹੀਨੇ ਹੈਗੇ ਆ। ਅਜੇ ਕਿਹੜੀ ਸਹੁੰ ਖਾ ਲਈ ਟਰੰਪ ਨੇ, ਇੱਦਾਂ ਸਾਨੂੰ ਤਾਂ ਲਾਰਾ ਦਿੰਦੇ ਰਹੇ।
ਤੇ ਅਹ, ਸ- ਕੀ ਮੰਗ ਕਰਦੇ ਏਜੰਟ ਖਿਲਾਫ ਕੀ ਕਾਰਵਾਈ ਕਰ ਰਹੇ?
ਅਸੀਂ ਜ- ਏਜੰਟਾਂ ਖਿਲਾਫ ਕਾਰਵਾਈ ਕਰਾਂਗੇ। ਮੈਂ ਸਰਕਾਰ ਅੱਗੇ ਬੇਨਤੀ ਕਰਦਾ ਏਜੰਟਾਂ ਖਿਲਾਫ ਕਾਰਵਾਈ ਹੋਵੇ। ਹਾਂ, ਸਾਨੂੰ ਪੈਸਾ ਵਾਪਸ ਸਾਨੂੰ ਦਵਾਇਆ ਜਾਵੇ।
ਹੋਰ ਕੋਈ ਮੰਗ ਕਰ?
ਅਸੀਂ ਪੈਸੇ ਕਿੱਥੋਂ ਕਰਜ਼ਾ ਲਾਵਾਂਗੇ? ਕਰਜ਼ਾ ਕਿੱਥੋਂ ਲਾਵਾਂਗੇ ਅਸੀਂ? ਜਿਹਦੇ ਕੋਲ ਮੈਂ ਪੈਸੇ ਉਧਾਰੇ ਕਿਤੋਂ ਫੜ ਕੇ ਦਿੱਤੇ ਗਏ ਨੇ, ਉਹਨਾਂ ਨੇ ਮੰਗਣੇ ਹੀ ਆ ਮੇਰੇ ਕੋਲ। ਤੇ ਫਿਰ ਹੁਣ ਮੈਂ ਘਰ ਹੀ ਫਿਰ ਗਹਿਣੇ ਪਾਉਣਾ ਪੈਣਾ ਮੈਨੂੰ, ਘਰ ਹੀ ਆ ਬਚਿਆ ਵਾ ਮੇਰੇ ਕੋਲ। ਕਿਹੜਾ ਕੋਈ ਪੈਲੀ ਬੰਨਾ ਹੈਗਾ? ਜੇ ਮੇਰੇ ਕੋਲ ਦੋ ਕਨਾਲਾਂ ਦਾ ਕੋਈ ਪਲਾਟ ਵਾ, ਜੇ ਕਿੱਲਾ ਹੈਗਾ ਵਾ, ਜੇ ਮੇਰੇ ਕੋਲ ਕਿੱਲਾ ਹੁੰਦਾ ਮੈਂ ਅੱਧਾ ਕਿੱਲਾ ਵੇਚ ਕੇ ਲੋਕਾਂ ਦੇ ਪੈਸੇ ਦੇ ਦਿੰਦਾ। ਹੁਣ ਮੈਂ ਕੀ ਕਰ ਸਕਦਾ? ਮੇਰੇ ਕੋਲ ਮੇਰੇ ਤਾਂ ਹੱਥ ਖੜੇ ਆ, ਹੁਣ ਮੇਰੇ ਕੋਲ ਕੀ ਹੈ? ਮੈਂ ਬੇਨਤੀ ਕਰਦਾ ਮੈਂ ਪੰਜਾਬ ਸਰਕਾਰ ਗਾੜੀ ਵੀ ਸਾਡੇ ਬੱਚਿਆਂ ਨੂੰ ਨੌਕਰੀ ਦੇਣ।
ਜੀ, ਇਹ ਸਨ ਹਰਪ੍ਰੀਤ ਸਿੰਘ ਨੌਜਵਾਨ ਦੇ ਪਿਤਾ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਵੀ ਪੰਜਾਬ ਸਰਕਾਰ, ਭਾਰਤ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜਿਹੜਾ ਵਾ ਇਹਨਾਂ ਨੂੰ ਕੋਈ ਨਾ ਮਾਲੀ ਸਹਾਇਤਾ ਦਿੱਤੀ ਜਾਵੇ, ਕਿਉਂਕਿ ਇਹ ਜਿਹੜਾ ਵਾ ਗਜ਼ਾ ਕਰਕੇ ਜਿਹੜਾ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਸੀਗੇ ਔਰ ਘਰ ਦੇ ਹਾਲਾਤ ਬਹੁਤ ਮਾੜੇ ਆ, ਕਿਉਂਕਿ ਇਹਨਾਂ ਨੇ ਕਿਹਾ ਦੁਕਾਨਾਂ ਅ, ਗਹਿਣੇ ਪਾ ਕੇ ਔਰ ਗਹਿਣੇ ਵੇ- ਵੇਚ ਕੇ ਜਿਹੜਾ ਵਾ ਬੱਚੇ ਨੂੰ ਬਾਹਰ ਭੇਜਿਆ ਸੀਗਾ। ਔਰ ਪੰਜਾਬ ਸਰਕਾਰ ਤੋਂ ਸ- ਅ, ਤੇ ਭਾਰਤ ਸਰਕਾਰ ਕੋਲ ਮੰਗ ਕੀਤੀ ਆ ਵੀ ਸਾਡੀ ਕੋਈ ਮਾਲੀ ਸਹਾਇਤਾ ਕੀਤੀ ਜਾਵੇ। ਨਾਲ ਹਰਪ੍ਰੀਤ ਸਿੰਘ ਦੇ ਮਾਤਾ ਜੀ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਬੱਚਾ ਕਦੋਂ ਆਇਆ ਘਰ?
ਬੱਚਾ ਜੀ ਸਵੇਰੇ ਆਇਆ ਛੇ ਵਜੇ।
ਤੇ ਕਿਸ ਤਰ੍ਹਾਂ ਲੱਗਾ?
ਬਹੁਤ ਔਖਾ ਵਾ, ਬਹੁਤ ਜ਼ਖਮ ਲੱਗਾ, ਬਹੁਤ ਪੈਸਾ ਲਾਇਆ।
ਕਿੰਨੇ ਕੁ ਪੈਸੇ ਲੱਗ ਗਏ?
ਮੇਰਾ ਸੁਪਨਾ ਟੁੱਟ ਗਿਆ।
ਕੀ ਸੁਪਨਾ ਸੀ ਤੁਹਾਡਾ?
ਸੁਪਨਾ ਇਹੀ ਬੱਚਾ ਜਾਊਗਾ ਬਾਹਰ, ਕਮਾਏ ਕਰਜ਼ਾ ਲਾ ਦੂਗਾ, ਕਮਾਊਗਾ, ਆਪਣੀ ਜ਼ਿੰਦਗੀ ਵਧੀਆ ਸੁਧਾਰੂਗਾ, ਸਾਨੂੰ ਵੀ ਆਸ਼ ਹੋਊਗੀ। ਦਿਹਾੜੀ ਧੱਪਾ ਮੈਂ ਕਰਦੀ, ਮਿਹਨਤ ਮੁਹਨਤ ਕਰਦੀ ਹਾਂ ਵੀ ਚੱਲ ਕਦੋਂ ਦਿਨ ਸੁਧਰ ਜਾਣਗੇ, ਪਰ ਰੱਬ ਨੇ ਸਾਨੂੰ ਉੱਥੇ ਹੀ ਰੱਖਤਾ। ਮੁੰਡੇ ਨੂੰ ਪੜ੍ਹਾਇਆ ਲਿਖਾਇਆ, ਪਲੱਸ ਟੂ ਪਲੱਸ ਟੂ ਕਰਾਈ, ਸਰਕਾਰੀ ਨੌਕਰੀ ਵੇਂਹਦਾ ਰਿਹਾ ਵਿਚਾਰਾ, ਭੱਜਾ ਰਿਹਾ, ਭਰਤੀ ਵੀ ਵੇਖੀ, ਕੁਛ ਪੱਲੇ ਨਹੀਂ ਪਿਆ। ਇਸ ਕਰਕੇ ਕਹਿੰਦਾ ਮਾਤਾ ਮੈਂ ਬਾਹਰ ਜਾਣਾ। ਪੈਸਾ ਤਾਂ ਕੋਈ ਹੈਗਾ ਨਹੀਂ ਸੀ ਕੋਲ, ਰਿਸ਼ਤੇਦਾਰਾਂ ਦੇ ਕੋਲ ਇਕੱਠਾ ਕੁੱਠਾ ਕੀਤਾ, ਕੁਛ ਵਿਆਜੀ ਵੂਜੀ ਲਏ, ਕੁਛ ਆ ਘਰ ਗਹਿਣੇ ਪਾਇਆ। ਫਿਰ ਜਿਨ੍ਹਾਂ ਨੇ ਸਾਨੂੰ ਵਿਆਜੀ ਪੈਸੇ ਦਿੱਤੇ, ਉਹਨਾਂ ਨੇ ਪਹਿਲਾਂ ਹੀ ਸਾਡੇ ਵਿਆਜ ਕੱਟ ਲਿਆ, ਕਿਸੇ ਨੇ ਲੱਖ ਕੱਟ ਲਿਆ, ਕਿਸੇ ਨੇ ਪੰਜਾਹ ਹਜ਼ਾਰ ਕੱਟਿਆ ਵਿੱਚੋਂ, ਫਿਰ ਇੱਦਾਂ ਦਿੱਤੇ।
ਇੱਕ ਜਿਗਰ ਦਾ ਕਲੇਜਾ ਤੁਸੀਂ ਬਾਹਰ ਭੇਜਿਆ ਸੀ, ਕਿੰਨਾ ਕੁ ਉਦੋਂ ਮਨ ਨੂੰ ਲੱਗਾ ਸੀ?
ਘਬਰਾਹਟ ਬੜੀ ਹੁੰਦੀ ਰਹੀ, ਰਾਤ ਦੇ ਬਾਰਾਂ ਬਾਰਾਂ ਵਜੇ ਉੱਠ ਕੇ ਮੈਂ ਰੋਂਦੀ ਸੀ, ਉੱਠ ਕੇ ਕਾਹਲੀ ਪੈਂਦੀ ਸੀ ਵੀ ਜਿੱਦਾਂ ਮੇਰਾ ਪੁੱਤ ਗਿਆ, ਜਿੱਦਾਂ ਵਾਪਸੀ ਆ ਜਾਣਾ, ਇੱਦਾਂ ਹੀ ਹੁੰਦਾ ਰਹਿੰਦਾ ਸੀ ਵੀ ਜਿੱਦਾਂ ਟਰੰਪ ਦਾ ਖੌਫ ਸੁਣਿਆ ਸੀ। ਸਾਨੂੰ ਨਹੀਂ ਸੀ ਪਤਾ ਕਿ ਟਰੰਪ ਬਣ ਜਾਣਾ ਸੀ ਤੇ ਘਲਾਉਣਾ ਨਹੀਂ ਸੀ ਵੀਰ ਜੀ, ਸਾਨੂੰ ਬੜਾ ਔਖਾ ਵਾ।
ਤੁਹਾਨੂੰ ਕਦੋਂ ਪਤਾ ਲੱਗਾ ਸੀਗਾ ਵੀ?
ਸਾਨੂੰ ਤਾਂ ਕੋਈ ਪਤਾ ਨਹੀਂ, ਸਾਡੇ ਦੇ ਉੱਤੇ ਟੀ ਵੀ 'ਤੇ ਹੀ ਆਈ ਸੀ ਖਬਰ ਰਿਸ਼ਤੇਦਾਰਾਂ ਨੂੰ ਵੀ ਮੁੰਡੇ ਦਾ ਨਾਂ ਆਉਣ ਡਿਆ ਤੇ ਇੱਕ ਜਹਾਜ਼ ਵੀ ਆ ਰਿਹਾ ਵਾ। ਤੇ ਫਿਰ ਆਪਾਂ ਜਹਾਜ਼ ਦਾ ਉਹਦੇ ਟੀ ਵੀ ਲਾ ਕੇ ਬਹਿ ਗਏ, ਉਹਦੇ ਵਿੱਚ ਸਾਨੂੰ ਫਿਰ ਪਤਾ ਲੱਗ ਗਿਆ ਸੀ ਵੀ ਫਿਰ ਇੱਕ ਮਹੀਨਾ ਸਾਡੀ ਗੱਲ ਨਹੀਂ ਹੋਈ। ਚੌਵੀ ਤਰੀਕ ਦਾ ਬਾਰਡਰ ਪਾਰ ਕੀਤਾ ਸੀ। ਚੌਵੀ ਦਿਨ ਗਿਣ ਕੇ ਰਾਤ ਦਿਨ ਮਸਾਂ ਕੱਢੇ, ਇੱਕ ਇੱਕ ਰਾਤ ਇੱਕ ਇੱਕ ਪਲ ਬੜਾ ਔਖਾ ਲੰਘਦਾ ਰਿਹਾ ਜਦੋਂ ਫੋਨ ਨਹੀਂ ਸੀ ਆਉਂਦਾ। ਹਾਂਜੀ, ਹੁਣ ਕੀ ਕਰਨਾ ਭਾਜੀ, ਅਸੀਂ ਤਾਂ ਉੱਜੜ ਕੇ ਬਹਿ ਗਏ, ਸਾਡਾ ਨਾ ਪੈਲੀ ਨਾ ਬੰਨਾ, ਦਿਹਾੜੀ ਧੱਪੇ ਵਾਲੇ ਹੈਗੇ ਆ। ਆਪਾਂ ਤਾਂ ਸਰਕਾਰ ਨੂੰ ਇਹੋ ਕਵਾਂਗੇ ਮੇਰੇ ਪੁੱਤ ਨੂੰ ਨੌਕਰੀ ਦਿੱਤੀ ਜਾਵੇ, ਕਾਰਵਾਈ ਕੀਤੀ ਜਾਵੇ ਏਜੰਟਾਂ 'ਤੇ, ਮੇਰਾ ਜਿਹੜਾ ਪੈਸਾ ਲੱਗਾ ਵਾਪਸ ਦਿੱਤਾ ਜਾਵੇ।
ਏਜੰਟ ਵਾਕਫ ਵਾਕਫ ਸੀ ਤੁਹਾਡੀ?
ਏਜੰਟ ਨਹੀਂ ਸਾਡੇ ਵਾਕਫ। ਜਦੋਂ ਪੇਮੈਂਟ ਲਈ ਉਹਨਾਂ ਨੇ ਕਿਹਾ ਵੀ ਤੁਸੀਂ ਪੇਮੈਂਟ ਜੇ ਦੇਣੀ ਨਾ, ਸਾਡੀ ਫੋਟੋ ਨਹੀਂ ਖਿੱਚ ਸਕਦੇ, ਨਾ ਗੱਡੀ ਦੀ ਫੋਟੋ ਖਿੱਚ ਸਕਦੇ। ਫਿਰ ਆਪਾਂ ਜੇ ਤੁਸੀਂ ਸਾਨੂੰ ਇੱਦਾਂ ਪੇਮੈਂਟ ਦਿੱਤੀ ਆਪਾਂ ਨਹੀਂ ਲੈਣੀ। ਫਿਰ ਆਪਾਂ ਜਲੰਧਰ ਚੱਲ ਗਏ ਪੈਸੇ ਦੇਣ ਨੂੰ, ਆਪਾਂ ਕਿਹਾ ਤੇ ਘਰੇ ਲੈ ਜਾਓ, ਘਰੇ ਵੀ ਨਹੀਂ ਆਏ। ਜਲੰਧਰ ਸਾਨੂੰ ਸੱਦਿਆ, ਜਲੰਧਰ ਪੇਮੈਂਟ ਕੀਤੀ ਆਪਾਂ। ਜਲੰਧਰ ਫਿਰ ਸਾਨੂੰ ਉਹਨਾਂ ਨੇ ਨਾ ਗੱਡੀ ਦੀ ਫੋਟੋ ਖਿੱਚਣ ਦਿੱਤੀ, ਨਾ ਆਪਣੀ ਖਿੱਚਣ ਦਿੱਤੀ। ਤੇ ਜੇ ਤੁਸੀਂ ਨੇ ਸਾਡੀ ਫੋਟੋ ਖਿੱਚਣੀ ਫਿਰ ਆਪਾਂ ਤੁਹਾਨੂੰ ਮਤਲਬ ਤੁਹਾਡੇ ਬੱਚੇ ਨੂੰ ਗਾੜੀ ਨਹੀਂ ਤੋਰ ਸਕਦੇ, ਉੱਥੇ ਫਸਿਆ ਰਹੂਗਾ। ਫਿਰ ਆਪਾਂ ਡਰ ਦੇ ਮਾਰਿਆ ਪੈਸੇ ਦੇ ਦਿੱਤੇ। ਹਾਂਜੀ।
ਤੇ ਆਪ ਤੁਸੀਂ ਕੀ ਕੰਮ ਕਰਦੇ?
ਆਪ ਮੈਂ ਨਰੇਗਾ ਦੀ ਦਿਹਾੜੀ, ਜਿੱਦਾਂ ਵਾਢੀ ਬੰਨਾ ਹੋਇਆ, ਜੋ ਦਾਣਾ ਪੱਕਾ ਸੀਜ਼ਨ ਸੂਜਨ ਕਮਾਈਦਾ ਵਾ। ਹਾਂਜੀ, ਮਿਹਨਤ ਮਜ਼ਦੂਰੀ ਹੈ
ਤੇ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲੂ ਹੁਣ?
ਘਰ ਦਾ ਗੁਜ਼ਾਰਾ ਇਹੀ ਹੈ, ਬੱਚਿਆਂ ਤੇ ਉਮੀਦਾਂ ਨੇ ਕੋਈ ਨੌਕਰੀ ਨੌਕਰੀ ਸਰਕਾਰ ਦੇ ਦੇਵੇ ਤੇ ਆਪਣੇ ਨੌਕਰੀ ਮਿਲ ਜੂਗੀ। ਥੋੜ੍ਹਾ ਬਹੁਤਾ ਕਰਜ਼ਾ ਜਿਹੜਾ ਚੜ੍ਹਿਆ ਚਾਲੀ ਲੱਖ ਰੁਪਈਆ, ਹੌਲੀ ਹੌਲੀ ਲਾਈ ਜਾਵਾਂਗੇ, ਫਿਰ ਕੀ ਕਰਨਾ। ਸਾਡਾ ਇੰਨਾ ਹੀ ਬੜਾ ਪੁੱਤ ਸਹੀ ਸਲਾਮਤ ਭਾਜੀ ਘਰ ਆ ਗਿਆ।
ਦੇਖੋ ਜੀ, ਇਹ ਸਨ ਹਰਪ੍ਰੀਤ ਸਿੰਘ, ਜਿਹੜਾ ਬੇਟਾ ਸੀਗਾ ਬਾਹਰ ਗਿਆ ਸੀਗਾ, ਉਹਨਾਂ ਦੀ ਮਾਤਾ ਜੀ, ਔਰ ਉਹਨਾਂ ਨੇ ਕਿਹਾ ਵੀ ਸ਼ੁਕਰ ਕਰਦੇ ਪਰਮਾਤਮਾ ਦਾ ਜਿਹੜਾ ਬਿਲਕੁਲ ਠੀਕ ਠਾਕ ਘਰ ਆ ਗਿਆ, ਕਿਉਂਕਿ ਡੋਂਕੀ ਰਸਤੇ ਜਿਹੜਾ ਗਿਆ ਸੀਗੇ। ਔਰ ਸਰਕਾਰ ਕੋਲ ਮੰਗ ਕੀਤੀ ਹੈ ਵੀ ਕੁਛ ਨਾ ਕੁਛ ਮਾਲੀ ਸਹਾਇਤਾ ਦਿੱਤੀ ਜਾਵੇ, ਨੌਕਰੀ ਦਿੱਤੀ ਜਾਵੇ। ਰੋਜੀ ਰੋਟੀ ਕਮਾਉਣ ਵਾਸਤੇ ਨੌਜਵਾਨ ਪੀੜ੍ਹੀ ਜਿਹੜੀ ਆ ਵਿਦੇਸ਼ਾਂ ਦਾ ਰੁਖ ਕਰ ਰਹੀ ਆ, ਔਰ ਵਿਦੇਸ਼ਾਂ ਦਾ ਰੁਖ ਕਰਕੇ ਉਸ ਤੋਂ ਬਾਅਦ ਜਿਹੜਾ ਵਾ ਅ, ਲੋਕਾਂ ਨੂੰ, ਜਿਹੜੇ ਨੌਜਵਾਨ ਆ, ਉਹਨਾਂ ਨੂੰ ਜਿਹੜਾ ਸਮੱਸਿਆਵਾਂ ਦਾ ਕਾਫੀ ਸਾਹਮਣਾ ਕਰਨਾ ਪੈ ਰਿਹਾ ਵਾ, ਕਿਉਂਕਿ ਪਿ- ਪੰਜਾਬ ਵਿੱਚ ਅ, ਪਿਛਲੇ ਦਿਨੀ ਜਿਹੜਾ ਵਾ ਇੱਕ ਜਹਾਜ਼ ਪਹਿਲਾਂ ਆਇਆ ਸੀ, ਦੂਸਰਾ ਜਹਾਜ਼ ਬੀਤੀ ਰਾਤ ਆਇਆ ਸੀਗਾ। ਉਹਦੇ ਵਿੱਚ ਵੀ ਅ, ਜਿਹੜੇ ਪੰਜਾਬ ਦੇ ਔਰ ਵੱਖ-ਵੱਖ ਭਾਰਤ ਤੋਂ ਵੱਖ-ਵੱਖ ਜਗ੍ਹਾ ਤੇ ਅ, ਜਿਹੜੇ ਸੀਗੇ ਬੱਚੇ ਆਏ ਆ, ਔਰ ਉਹਨਾਂ ਵਿੱਚ ਅੱਜ ਜਿਹੜਾ ਵਾ ਦੂਸਰਾ ਇੱਕ ਬੱਚਾ ਬੰਡਾਲਾ ਪਿੰਡ ਦਾ, ਜਿਹੜਾ ਦੂਸਰਾ ਬੱਚਾ ਹਰਪ੍ਰੀਤ ਸਿੰਘ ਇਸੇ ਪਿੰਡ, ਅ, ਕੀ ਨਾਮ ਬੇਟਾ ਤੁਹਾਡਾ?
ਨਿਸ਼ਾਨਪੁਰ ਪਿੰਡ।
ਅੱਛਾ, ਪਿੰਡ ਘਨਸ਼ਾਮਪੁਰ।
ਹਾਂਜੀ।
ਇਹ ਪਿੰਡ ਘਨਸ਼ਾਮਪੁਰ ਦਾ ਜਿਹੜਾ ਨੌਜਵਾਨ ਹੈਗਾ, ਉਹ ਅੱਜ ਇੱਥੇ ਆਪਣੇ ਘਰ ਪਹੁੰਚਿਆ ਵਾ। ਅਸੀਂ ਘਨਸ਼ਾਮਪੁਰ ਦੇ ਪਿੰਡ ਹਰਪ੍ਰੀਤ ਸਿੰਘ ਨਾਲ ਗੱਲਬਾਤ ਕਰਾਂਗੇ ਔਰ ਪੁੱਛਾਂਗੇ ਵੀ ਕਿਸ ਤਰ੍ਹਾਂ ਤੁਸੀਂ ਗਏ ਜੀ। ਭਾਜੀ, ਕੀ ਕਿਸ ਤਰ੍ਹਾਂ ਤੁਸੀਂ?
ਹਾਂਜੀ, ਅਸੀਂ ਸ- ਮੈਂ ਚਲੋ ਦਿੱਲੀ ਤੋਂ ਮੈਂ ਗਿਆ ਵਾਂ, ਇਟਲੀ ਗਿਆ ਮੈਂ।
ਅੱਛਾ।
ਇਟਲੀ ਮੈਂ ਚਲੋ ਮੈਂ ਤਿੰਨ ਮਹੀਨੇ ਰਿਹਾ।
ਹੂੰ
ਏਜੰਟ ਦੇ ਕਰਕੇ ਕਹਿੰਦਾ ਤੈਨੂੰ ਤੋਰਾਂਗੇ ਤੋਰਾਂਗੇ ਇੱਥੋਂ, ਤਿੰਨ ਮਹੀਨੇ ਸਾਡੇ ਉੱਥੇ ਲਵਾਤੇ ਤੇ ਚਲੋ ਏਜੰਟ ਉਹ ਮੁੱਕਰ ਗਿਆ।
ਹੂੰ
ਹਾਂਜੀ, ਪੈਸੇ ਲੈ ਕੇ ਉਹ ਸਾਡੇ ਗਿਆ ਤੇ ਫਿਰ ਦੂਸਰਾ ਏਜੰਟ ਕੀਤਾ ਕੰਟੈਕਟ 'ਚ, ਕੋਈ ਫਰੈਂਡ ਸਰਕਲ ਸੀਗਾ ਸਾਡਾ, ਉਹਨੇ ਮੈਨੂੰ ਨੰਬਰ ਦਿੱਤਾ ਵਾ, ਕਹਿੰਦੇ ਇਹਦੇ ਨਾਲ ਗੱਲ ਕਰ ਲਾ। ਉਹਨੇ ਮੈਨੂੰ ਕਿਹਾ ਮਤਲਬ ਮੈਂ ਤੈਨੂੰ ਪੰਦਰਾਂ ਦਿਨ 'ਚ ਮੈਂ ਤੈਨੂੰ ਪਹੁੰਚਾ ਦੂੰਗਾ, ਪਹੁੰਚਾ ਮੈਂ ਤੈਨੂੰ ਦਊਂਗਾ ਤੇ ਪੈਸੇ ਮੈਂ ਤੇਰੇ ਕੋਲ ਬੋਰਡਰ ਕ੍ਰੋਸ ਕਰਕੇ ਲਊਂਗਾ ਸਾਰੇ। ਤੇ ਮੈਨੂੰ ਚਲੋ ਇਹ ਬਾਰਸਲੋਨਾ ਲੈ ਗਿਆ ਮੈਨੂੰ, ਇਟਲੀ ਤੋਂ ਬਾਰਸਲੋਨਾ ਲੈ ਗਿਆ, ਉੱਥੋਂ ਮੈਨੂੰ ਲੈ ਗਿਆ ਫਿਰ ਸਪੇਨ।
ਹੂੰ ਹੂੰ ਹੂੰ
ਸਪੇਨ ਤੋਂ ਸਾਡੀ ਡੋਂਕੀ ਸਟਾਰਟ ਸੀਗੀ। ਉਹ ਜਦੋਂ ਚੌਦਾਂ ਘੰਟਾ ਫਲਾਈਟ ਚੱਲੀ ਆ ਸਿਲਵਾਡੋਰ, ਉਸ ਤੋਂ ਬਾਅਦ ਸਾਨੂੰ ਟੈਕਸੀਆਂ ਥਾਣੀ ਇੱਦਾਂ ਲੈ ਗਏ। ਮਤਲਬ ਸਾਡਾ ਰੂਟ ਤੁਰ ਕੇ ਵੀ ਤੁਰ ਕੇ ਵੀ ਸੀਗਾ, ਟੈਕਸੀਆਂ ਦਾ ਵੀ ਸੀਗਾ।
ਹੂੰ
ਟੈਕਸੀ ਮਤਲਬ ਇੱਦਾਂ ਨਹੀਂ ਕਿ ਮਤਲਬ ਇਕੱਲੇ ਇਕੱਲੇ ਨੂੰ ਬਾਲਤਾ ਵਿੱਚ, ਇਕੱਠੇ ਵਿੱਚ ਜਿੱਦਾਂ ਦਸ ਬੰਦੇ ਆ, ਦਸ ਧੁੰਦ ਨੇ ਵਿੱਚ ਇੱਕ ਦੂਜੇ ਦੇ ਉੱਤੇ, ਕਿੱਟਾਂ ਵੀ ਨਾਲੇ।
ਹੂੰ ਹੂੰ।
ਹਾਂਜੀ, ਤੇ ਜਦੋਂ ਮੈਂ ਪਹੁੰਚਿਆ ਸਿਲਵਰ,
ਨਹੀਂ, ਤੁਹਾਨੂੰ ਤੁਹਾਨੂੰ ਮਨ ਚ ਆਇਆ ਨਹੀਂ ਵੀ ਸਾਡੇ ਨਾਲ ਗੱਲ ਕਿਸ ਤਰ੍ਹਾਂ ਕੀਤੀ ਤੇ ਭੇਜਣ ਕਿਸ ਤਰ੍ਹਾਂ ਦੇ?
ਸਾਡੇ ਨਾਲ ਗੱਲ ਤਾਂ ਇਹੀ ਕੀਤੀ, ਚੰਗੇ ਹੋਟਲ ਮਿਲਣਗੇ, ਚੰਗਾ ਖਾਣਾ ਮਿਲੂਗਾ, ਕੋਈ ਦਿੱਕਤ ਨਾ ਆਊਗੀ।
ਹੂੰ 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 ਹੂੰ
ਹਾਂਜੀ, ਅਸੀਂ ਬੈਠੇ ਹਾਂ ਤੁਹਾਡੇ ਨਾਲ, ਤੁਹਾਨੂੰ ਪਹੁੰਚਾਉਣ ਵਾਲੇ, ਪੰਦਰਾਂ ਦਿਨਾਂ ਤੁਹਾਨੂੰ ਬਾਰਡਰ ਕ੍ਰੋਸ ਕਰਾਵਾਂਗੇ, ਪੇਮੈਂਟ ਤੁਹਾਡੇ ਕੋਲ ਉੱਥੇ ਜਾ ਕੇ ਲਵਾਂਗੇ।
ਹੂੰ।
ਹਾਂਜੀ।
ਤੇ ਫਿਰ ਜਦੋਂ ਤੁਹਾਨੂੰ ਇਸ ਤਰ੍ਹਾਂ ਇੱਕ ਜਿਸ ਤਰ੍ਹਾਂ ਅਹ, ਮਤਲਬ ਇੱਕ ਹਿਸਾਬ ਡੰਗਰਾਂ ਵਾਂਗੂ ਤੁਹਾਨੂੰ ਇੱਕ ਇੱਕ ਹੀ ਮ- ਮਤਲਬ ਕਮਰੇ ਵਿੱਚ ਰੱਖਿਆ, ਇੱਕ ਇੱਕ ਗੱਡੀ 'ਚ ਲੈ ਕੇ ਜਾਂਦੇ ਰਹੇ, ਕਿੰਨਾ ਕੁ ਮਨ ਨੂੰ ਦੁੱਖ ਲੱਗਾ?
ਬੜਾ ਦੁੱਖ ਲੱਗਾ ਜੀ, ਜਦੋਂ ਇੱਕ ਇੱਕ ਦੂਜੇ ਦੇ ਉੱਤੇ ਬਹਿੰਦੇ ਸੀਗੇ, ਸਾਹ ਘੁੱਟਦਾ ਸੀਗਾ, ਗਰਮੀ ਇੱਕ ਉੱਤੋਂ, ਨਾ ਉਹਨਾਂ ਦੀ ਗੱਡੀ 'ਚ ਏਸੀ ਕੋਈ, ਟੁੱਟੀਆਂ ਗੱਡੀਆਂ ਰੱਖੀਆਂ ਉਹਨਾਂ ਨੇ ਪਿੱਛੇ, ਭਜਾਈ ਜਾਣੇ ਉਹਨਾਂ ਨੂੰ, ਭਜਾਈ ਜਾਣੇ ਆ।
ਇਹਦੇ ਵਿੱਚ ਬੱਚੇ ਵੀ, ਔਰਤਾਂ ਵੀ ਹੈਗੀਆਂ?
ਬੱਚੇ ਔਰਤਾਂ ਵੀ ਸਾਡੇ ਨਾਲ ਅਗਲੀ ਗੱਡੀ 'ਚ ਹੁੰਦੀਆਂ ਸੀਗੀਆਂ।
ਹੂੰ
ਹਾਂਜੀ, ਸਾਨੂੰ ਇੱਦਾਂ ਲੈ ਜਾਂਦੇ ਰਹੇ ਆ। ਗੁਆਟੇਮਾਲਾ ਅਸੀਂ ਗਏ ਜਦੋਂ, ਸਾਨੂੰ ਕਹਿੰਦਾ ਦਸ ਦਿਨ ਮੈਂ ਉੱਥੇ ਰਿਹਾ। ਜਦੋਂ ਮੈਂ ਉਹਨੂੰ ਕੀਤਾ, ਮੈਂ ਕਿਹਾ ਮੈਨੂੰ ਇੱਥੋਂ ਤੋਰ, ਤੂੰ ਕਹਿੰਦਾ ਸੀਗਾ ਮੈਂ ਤੈਨੂੰ ਚੰਗੇ ਤਰੀਕੇ ਨਾਲ ਪਹੁੰਚਾਊਂਗਾ, ਮੈਂ ਕਿਹਾ ਇਹ ਕੀ ਕਰਨ ਡਿਆ। ਅਤੇ ਫਿਰ ਗਿਆਰ੍ਹਵੇਂ ਬਾਰ੍ਹਵੇਂ ਦਿਨ ਕਹਿੰਦਾ ਪੇਮੈਂਟ ਕਰ, ਮੈਂ ਤੇਰੀ ਪੇਮੈਂਟ ਨਹੀਂ ਆਉਂਦੀ ਤੇ ਨਾ ਹੀ ਤਾਂ ਟੋਰਚਰ ਹੋਣ ਡਿਆ ਨਾ। ਅਤੇ ਮੈਂ ਉਹਨੂੰ ਪੇਮੈਂਟ ਚਲੋ ਪੰਦਰਾਂ ਪੰਦਰਾਂ ਤਰੀਕ ਦੇ ਲਾਗੇ ਮੈਨੂੰ ਮੈਂ ਪੇਮੈਂਟ ਕਰਤੀ ਉਹਨੂੰ।
ਤੇ ਪਹਿਲਾਂ ਕਿੰਨੀ ਪੇਮੈਂਟ ਕੀਤੀ ਪਹਿਲਾਂ ਸਟਾਰਟਿੰਗ?
ਪੇਮੈਂਟ ਜਦੋਂ ਅਸੀਂ ਗੁਆਟੇਮਾਲਾ ਪੇਮੈਂਟ ਕੀਤੀ ਆ ਅੱਗੇ ਜਾਣ ਲਈ, ਉਦੋਂ ਘੱਟ ਤੋਂ ਘੱਟ ਅਠਾਰਾਂ ਵੀਹ ਲੱਖ ਉਦੋਂ ਕੀਤਾ ਸੀ।
ਹੂੰ ਹੂੰ।
ਹਾਂਜੀ।
ਤੇ ਬਾਅਦ ਚ ਹੋਰ ਕਿੰਨੀ ਪੇਮੈਂਟ ਕਿੰਨਾ ਕਰੀ?
ਉਸ ਤੋਂ ਬਾਅਦ ਵੀ ਅਸੀਂ ਪੰਦਰਾਂ ਪੰਦਰਾਂ ਕੀਤੀ, ਸਾਰਾ ਮਤਲਬ ਟੋਟਲ ਚਾਲੀ ਪਲੱਸ ਲੱਗ ਗਿਆ ਸਾਡਾ।
ਅੱਛਾ।
ਹਾਂਜੀ।
ਤੇ ਕਿਹੜਾ ਰਸਤਾ ਕਿਹੋ ਜਿਹਾ, ਜੰਗਲਾਂ ਰਾਹੀਂ ਵੀ ਤੁਸੀਂ ਗਏ?
ਜੰਗਲਾਂ ਰਾਹੀਂ ਜਦੋਂ ਜਦੋਂ ਸਮਝ ਲਓ ਆਪਾਂ ਚਲੇ ਗਏ ਹਾਂ ਫਲੈਟ ਥਾਣੀ, ਇੱਕੋ ਫਲੈਟ ਹੋਈ ਸਾਡੀ ਵਧੀਆ ਜਿਹੜੀ ਹੋਈ ਆ।
ਹੂੰ ਹੂੰ
ਉਸ ਤੋਂ ਬਾਅਦ ਜੰਗਲਾਂ ਥਾਣੀ ਕਿੱਥੇ ਸੋ ਗਏ, ਕਿੱਥੇ ਮਤਲਬ ਭੁੱਖੇ ਰਹਿ ਗਏ, ਕਿੱਥੇ ਤੁਰ ਲਿਆ, ਕਿੱਥੇ ਬਹਿ ਗਏ, ਕਿੱਥੇ ਸੌਂ ਗਏ, ਬਸ ਇੱਦਾਂ ਹੁੰਦਾ ਰਿਹਾ।
ਹੂੰ ਹੂੰ।
ਡੋਂਕਰ ਛੱਡ ਕੇ ਭੱਜ ਜਾਂਦਾ ਇਹਨੂੰ। ਹਾਂਜੀ, ਜਿਹੜੇ ਜੰਗਲ 'ਚ ਅਸੀਂ ਆਏ ਨਾ, ਅਸੀਂ ਸੁਣਨ 'ਚ ਆਇਆ ਕਿ ਉੱਥੇ ਮਤਲਬ ਹਰੇਕ ਚੀਜ਼ ਰਹਿੰਦੀ, ਮਤਲਬ ਸ਼ੇਰ ਤੱਕ ਰਹਿੰਦੇ ਉੱਥੇ, ਜਿਹੜੇ ਜੰਗਲਾਂ 'ਚ ਅਸੀਂ ਆਏ।
ਹਾਂਜੀ।
ਤੇ ਫਿਰ ਜਦੋਂ ਸ਼ੇਰ ਦਾ ਤੁਹਾਨੂੰ ਪਤਾ ਵੀ ਹੋਣਾ ਵੀ ਇਹਦੇ ਸ਼ੇਰ ਵਾ, ਤੇ ਉਦੋਂ ਡਰ ਵੀ ਲੱਗਦਾ ਹੋਣਾ ਮਨ ਨੂੰ।
ਉਹ ਫਿਰ ਚੁੱਪ ਕਰਕੇ ਬੈਠੇ ਰਹਿੰਦੇ ਸੀ ਇੱਕ ਇੱਕ ਜਗ੍ਹਾ, ਨਾ ਅਸੀਂ ਖੇਲਣਾ ਇੱਥੇ ਇਕੱਠਿਆਂ ਨੇ, ਚੁੱਪ ਕਰਕੇ ਇੱਕ ਝਾੜੀਆਂ ਜਿਹੀ ਵੀ ਲੁਕ ਜਾਂਦੇ ਰਹੇ ਅਸੀਂ।
ਅੱਛਾ।
ਡੋਂਕਰ ਆਉਂਦਾ ਸੀ, ਉਠਾ ਕੇ ਲੈ ਜਾਂਦਾ ਸੀ ਸਾਨੂੰ ਕਿ ਤੁਰੋ।
ਤੇ ਕਿੰਨੇ ਕਿੰਨੇ ਦਾ ਤੁਹਾਡਾ ਆਪਸ ਵਿੱਚ ਹੈਗੇ ਸੀ, ਕਿੰਨੇ ਇਕੱਠੇ ਬੰਦੇ ਗਏ ਵੀ ਥੋੜਾ ਡਰ ਤੁਹਾਨੂੰ ਡਰ ਤਾਂ ਹੋਣਾ ਸਾਰਾ ਹਨਾ?
ਮਤਲਬ ਬੰਦੇ ਸਾਡੇ ਨਾਲ ਜਦੋਂ ਮੈਨੂੰ ਕੱਢਿਆ ਉਹਨਾਂ ਨੇ, ਜਿਹੜਾ ਮੇਰਾ ਗਰੁੱਪ ਸੀ ਸਾਰਾ ਖੇਡਦਾ ਉਹਨੇ।
ਅੱਛਾ।
ਮੈਨੂੰ ਮੇਰੇ ਕੋਲ ਪੈਸੇ, ਮੈਨੂੰ ਟੋਰਚਰ ਕਰਤਾ ਮੈਨੂੰ। ਫਿਰ ਦੋ ਜਣੇ ਸੀਗੇ ਅਸੀਂ, ਸਾਨੂੰ ਦੋਵਾਂ ਨੂੰ ਲੈ ਕੇ ਗਿਆ ਫਿਰ ਉਹ।
ਹਮ, ਅੱਛਾ।
ਹਾਂਜੀ, ਗਰੁੱਪ ਚਲੋ ਬੰਦੇ ਦਾ ਸਾਥ ਹੁੰਦਾ ਵਾ। ਅਸੀਂ ਰਹਿ ਦੋ ਗਏ, ਅਸੀਂ ਡਰਦੇ ਰਹੇ ਫਿਰ। ਤੇ ਜਿੱਦਾਂ ਜਿੱਦਾਂ ਸਾਨੂੰ ਲੈ ਕੇ ਗਏ ਆ ਜੰਗਲਾਂ ਥਾਣੀ, ਛੱਡ ਕੇ ਭੱਜ ਜਾਂਦਾ ਰਿਹਾ। ਸਾਡੇ ਨਾਲ ਟੋਰਚਰ ਬਹੁਤ ਹੋਇਆ। ਤੇ ਗਵਾਟੇਮਾਲਾ ਤੋਂ ਸਾਡੀ ਡੋਂਕੀ ਪੂਰੀ, ਮਤਲਬ ਜਿੱਦਾਂ ਸੋਚਿਆ ਸੀ ਨਾ ਅਸੀਂ ਉੱਦਾਂ ਨਹੀਂ ਸਾਡੇ ਨਾਲ ਹੋਇਆ। ਪੂਰਾ ਨਿਚੋੜ ਕੱਢਿਆ ਕਿ ਡੋਂਕੀ ਨੇ ਸਾਡਾ।
ਤੇ ਫਿਰ ਫੜੇ ਕਿੱਥੇ ਗਏ ਤੁਸੀਂ?
ਸਾਡੇ ਜਦੋਂ ਅਸੀਂ ਜਦੋਂ ਪੇਮੈਂਟ ਸਾਡੀ ਸਾਰੀ ਹੋ ਗਈ, ਸਾਰੀ ਪੇਮੈਂਟ ਕਰਤੀ, ਖਿੱਚ ਧੂ ਕੇ ਸਾਨੂੰ ਲੈ ਗਏ ਆ ਤੇਜਵਾਨਾ ਲੈ ਗਏ।
ਹਮ,
ਤੇਜਵਾਨਾ ਤੋਂ ਸਾਨੂੰ ਇੱਕ ਰਾਤ ਰੱਖਿਆ ਉੱਥੇ ਹੋਟਲ 'ਚ। ਇੱਕ ਬੈੱਡ ਸੀਗਾ ਉੱਥੇ, ਉੱਥੇ ਅਸੀਂ ਇੱਕ ਦੋ ਤਿੰਨ ਸੁੱਤੇ ਬੈੱਡ 'ਤੇ, ਬਾਕੀ ਭੁੰਜੇ ਪੈ ਗਏ। ਠੀਕ ਆ। ਉਸ ਤੋਂ ਬਾਅਦ ਸਾਨੂੰ ਲੈ ਗਏ ਗੱਡੀ 'ਚ, ਇੱਕੋ ਗੱਡੀ 'ਚ ਉਹੀ ਬੰਦੇ ਫਿਰ ਸੱਤ ਅੱਠ ਬੰਦੇ, ਸੱਤ ਅੱਠ ਬੰਦੇ ਉੱਥੇ ਲੈ ਗਏ ਬਾਰਡਰ 'ਤੇ।
ਹਮ,
ਬਾਰਡਰ ਸਾਨੂੰ ਕ੍ਰੋਸ ਕਰਾ ਤਾ।
ਹਮ।
ਹਾਂਜੀ।
ਤੇ ਕ੍ਰੋਸ ਕਰਨ ਤੋਂ ਨਹੀਂ ਫੜੇ, ਮੈਂ ਤਾਂ ਕਹਿੰਦਾ ਪ- ਪੁਲਿਸ ਦੇ ਉਹਨਾਂ ਦੀ ਜਿਹੜੀ ਫੋਰਸ ਆ ਅ, ਅਮਰੀਕਾ ਦੀ, ਉਹਨਾਂ ਦੇ ਹੱਥ ਕਿਸ ਤਰ੍ਹਾਂ ਲੱਗੇ?
ਜਦੋਂ ਅਸੀਂ ਬਾਰਡਰ ਕ੍ਰੋਸ ਕੀਤਾ ਵਾ, ਅਗਲੇ ਬੰਨੇ ਆਰਮੀ ਖੜੀ ਸੀਗੀ।
ਹੂੰ। ਅੱਛਾ।
ਹਾਂਜੀ, ਉਹਨੇ ਟੋਰਚ ਮਾਰੀ ਸਾਡੇ 'ਤੇ, ਟੋਰਚ ਮਾਰੀ, ਸਾਨੂੰ ਇਸ਼ਾਰਾ ਦਿੱਤਾ ਕਿ ਇੱਧਰ ਆ ਜਾਓ।
ਹੂੰ।
ਅਸੀਂ ਚਲੇ ਗਏ ਅਤੇ ਉਹਨੇ ਮਤਲਬ ਸਾਡੇ ਮਤਲਬ ਕੱਪੜੇ ਉੱਥੇ ਲਵਾ ਤੇ ਸਾਡੇ ਉਹਨੇ, ਜਿਹੜਾ ਦਿੱਤਾ ਨਾ ਸਾਨੂੰ ਉਹੀ ਪਾਉਣ ਦਿੱਤਾ।
ਅੱਛਾ।
ਬਾਕੀ ਸਾਨੂੰ ਉਹਨਾਂ ਨੇ ਹੱਥ ਕੱਢੇ, ਚਲੋ ਉੱਥੇ ਨਹੀਂ ਲਾਈਆਂ ਸਾਨੂੰ। ਅਤੇ ਸਾਡੇ ਪਾਸਪੋਰਟ ਉੱਦਾਂ ਬੈਗ 'ਚ ਪਾ ਲਏ, ਕਿੱਟਾਂ ਸਾਡੀ ਅੱਡ ਕਰਤੀਆਂ, ਸਾਨੂੰ ਵੈਨ 'ਚ ਬਹਾ ਲਿਆ ਉਹਨਾਂ ਨੇ।
ਹੂੰ।
ਵੈਨ 'ਚ ਬਹਾ ਕੇ ਸਾਨੂੰ ਡਿਟੈਂਸ਼ਨ ਸੈਂਟਰ ਲੈ ਗਏ। ਹਾਂਜੀ।
ਤੇ ਪ੍ਰ- ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਗਏ ਸੀਗੇ, ਤੇ ਤੁਹਾਨੂੰ ਕੋਈ ਪਤਾ ਲੱਗਾ ਉਹਨਾਂ ਬਾਰੇ?
ਸਾਨੂੰ ਪਤਾ ਲੱਗ ਗਿਆ ਸੀਗਾ। ਜਿਹੜੇ ਬੰਦੇ ਫਿਰ ਸਾਨੂੰ ਸਾਡੇ ਬੈਠਕ 'ਚ ਬੰਦੇ ਆਏ ਸੀਗੇ, ਮਤਲਬ ਆਲਰੇਡੀ ਪੰਜਾਹ ਬੰਦੇ ਹੋ ਗਏ ਸੀਗੇ ਤੇ ਸੱਤ ਅੱਠ ਬੰਦੇ ਫਿਰ ਆਏ। ਉਹਨਾਂ ਨੇ ਦੱਸਿਆ ਕਿ ਮਤਲਬ ਪ੍ਰਧਾਨ ਮੰਤਰੀ ਆਵੇਗਾ ਇੱਥੇ, ਇੱਕ ਜਹਾਜ਼ ਮਤਲਬ ਚਲਿਆ ਗਿਆ ਡਿਪੋਰਟ ਦਾ।
ਹੂੰ
ਹਾਂਜੀ, ਉਹ ਉਹਨਾਂ ਨੇ ਦੱਸਿਆ ਸਾਨੂੰ। ਅਤੇ ਚਲੋ ਪ੍ਰਧਾਨ ਮੰਤਰੀ ਉੱਥੇ ਗਿਆ ਵਾ, ਜਦ ਬਾਰਾਂ ਤਰੀਕ ਪ੍ਰਧਾਨ ਮੰਤਰੀ ਗਿਆ ਵਾ, ਤੇਰਾਂ ਤਰੀਕ ਸਾਨੂੰ ਡਿਪੋਰਟ ਕਰਤਾ। ਆ ਸਾਨੂੰ ਇਹ ਸੀਗਾ ਕਿ ਸਾਨੂੰ ਸਾਡਾ ਕੋਈ ਸਾਡੇ ਪੱਖ 'ਚ ਗੱਲ ਕਰਨਗੇ, ਸਾਨੂੰ ਇਹ ਉਮੀਦ ਸੀਗੀ।
ਨਹੀਂ ਅ, ਹਾਂ, ਹਾਂ,
ਅਤੇ ਜਦੋਂ ਸਾਨੂੰ ਜਹਾਜ਼ 'ਚ ਲੈ ਕੇ ਆਏ ਡਿਪੋਰਟ ਕਰਨ ਲਈ, ਸਾਨੂੰ ਨਹੀਂ ਪਤਾ ਸੀਗਾ ਕਿ ਡਿਪੋਰਟ ਕਰਨਗੇ। ਅਸੀਂ ਚਲੋ ਚੁੱਪ ਕਰਕੇ ਸਾਨੂੰ ਅਸੀਂ ਅਪੀਲ ਵੀ ਕੀਤੀ ਕਿ ਸਾਨੂੰ ਡਿਪੋਰਟ ਨਹੀਂ ਨਾ ਕਰੋ, ਸਾਨੂੰ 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 ਸਾਡੀ ਸੁਣ ਸੁਣਵਾਈ ਹੋਵੇ। ਅਤੇ ਸਾਨੂੰ ਧਮਕੀ ਸਾਨੂੰ ਫੁੱਲ ਦਿੰਦੇ ਰਹੇ ਆ, ਮਤਲਬ ਸ਼ੋਰ ਨਹੀਂ ਕਰਨਾ।
ਕੋਈ ਕੋਈ ਧਮਕੀ ਵੀ ਦਿੰਦੇ ਤੁਹਾਨੂੰ?
ਮਤਲਬ ਜਦੋਂ ਜਹਾਜ਼ 'ਚ ਲੈ ਕੇ ਆਏ ਆ, ਉੱਥੇ ਤਾਂ ਫੁੱਲ ਹੀ ਕੀਤਾ ਨਾ ਉਹਨਾਂ ਨੇ, ਜਿਹੜਾ ਕੋਈ ਹੱਥ ਚਲਾਕੀ ਕਰੂਗਾ, ਮਤਲਬ ਇਹ ਕਹਿੰਦੇ ਬੋਕਸ ਆ, ਉਹਦੇ ਵਿੱਚ ਬੰਦ ਕਰ ਦਿੱਤਾ ਜਾਊਗਾ।
ਤੇ ਬੇੜੀਆਂ ਲਾਈਆਂ ਕਿ ਕਿਸ ਤਰ੍ਹਾਂ?
ਬੇੜੀਆਂ ਲਾਈਆਂ, ਹੱਥਾਂ ਨੂੰ ਲਾਤੀਆਂ, ਹੱਥ ਨੂੰ ਲਾ ਕੇ ਤੇ ਲੱਕ ਨੂੰ ਸੰਗਲ ਪਾ ਕੇ ਤੇ ਫਿਰ ਸੰਗਲ ਨਾਲ ਅੱਧਾ ਬੰਨਤਾ, ਮਤਲਬ ਢਿੱਡ ਅੱਧਾ ਅੱਧਾ ਵਿੱਚ ਵੜ ਗਿਆ ਸੀਗਾ ਸੰਗਲ ਦੇ ਨਾਲ।
ਹਾਂ। ਅੱਛਾ ਅੱਛਾ।
ਹਾਂਜੀ, ਤੇ ਪੈਰਾਂ ਨੂੰ ਬੰਨੀ ਸੀਗੀ ਉਹਨਾਂ ਨੇ।
ਤੇ ਫਿਰ ਕ- ਇਹ ਬੇੜੀਆਂ ਕਦੋਂ ਖੋਲੀਆਂ ਤੁਹਾਡੀਆਂ?
ਬੇੜੀਆਂ ਉਦੋਂ ਖੋਲੀਆਂ ਵਾ, ਦੋ ਸਟੋਪ ਹੋਏ ਰਾਹ ਦੇ ਵਿੱਚ, ਦੋ ਸਟੋਪ ਹੋਏ। ਉਸ ਤੋਂ ਬਾਅਦ ਤੀਜਾ ਜੋ ਸਟੋਪ ਹੈ ਅੰਮ੍ਰਿਤਸਰ ਹੋਣਾ ਸੀਗਾ, ਤੇ ਘੰਟਾ ਪਹਿਲਾਂ ਸਾਡੀਆਂ ਉਹਨਾਂ ਨੇ ਬੇੜੀਆਂ ਖੋਲ੍ਹਤੀਆਂ।
ਤੇ ਉਹ ਰਸਤੇ 'ਚ ਖਾਣ ਪੀਣ ਨੂੰ ਕੁਝ ਦਿੰਦੇ ਸੀ?
ਖਾਣ ਪੀਣ ਸਾਨੂੰ ਉਹੀ ਕੁਰਕੁਰੇ ਦਿੰਦੇ ਸੀਗੇ ਤੇ ਪਾਣੀ ਦਿੰਦੇ ਸੀਗੇ, ਤਿੰਨ ਟਾਈਮ ਦਿੱਤਾ ਸਾਨੂੰ ਉਹ। ਸਾਨੂੰ ਸਾਡੇ ਕੋਲ ਖਾਧਾ ਨਹੀਂ ਗਿਆ, ਸਾਨੂੰ ਸਵਾਦ ਨਹੀਂ ਲੱਗਾ। ਮੈਂ ਤਾਂ ਖਾਧਾ ਹੀ ਨਹੀਂ, ਜਮਾਂ ਨਹੀਂ ਖਾਧਾ। ਮੈਂ ਇਹ- ਇੱਥੇ amritsar airport ਤੇ ਰੋਟੀ ਖਾਧੀ ਬਸ।
ਤੇ ਤੁਸੀਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਸੀਂ ਇਹ ਇੰਡੀਆ ਆ ਗਏ ਜਦੋਂ ਉਹ?
ਜਦੋਂ ਇੱਕ ਪਾਕਿਸਤਾਨੀ ਸੀਗਾ ਵਿੱਚ, ਪੁਲਿਸ ਆਫੀਸਰ ਸੀਗਾ, ਉਹਨੇ ਸਾਨੂੰ ਦੱਸਿਆ ਕਿ ਮਤਲਬ ਤੁਹਾਨੂੰ ਸਾਰਿਆਂ ਨੂੰ ਹਿੰਦੀ ਆਉਂਦੀ ਆ। ਸਾਨੂੰ ਫਿਰ ਪਤਾ ਲੱਗਾ ਕਿ ਮਤਲਬ ਇਹ ਹਿੰਦੀ, ਆਪਾਂ ਨੂੰ ਉਹਨਾਂ ਇਨਕੁਆਇਰੀ ਕੀਤੀ ਕਿ ਮਤਲਬ ਤੁਸੀਂ ਕਿੱਥੋਂ, ਉਹਨੇ ਕਿਹਾ ਮੈਂ ਪਾਕਿਸਤਾਨ ਤੋਂ ਹਾਂ, ਮੈਂ ਪੰਦਰਾਂ ਸਾਲਾਂ ਤੋਂ ਉੱਥੇ ਰਹਿ ਰਿਹਾ, ਮੈਂ ਜੋਬ ਕਰ ਰਿਹਾ। ਉਹਨੇ ਦੱਸਿਆ ਤੁਹਾਨੂੰ ਇਹ ਇੰਡੀਆ ਲੈ ਕੇ ਜਾਣਗੇ, ਮਤਲਬ ਹੁਣ ਤੁਹਾਨੂੰ ਦੱਸਤਾ ਵਾ, ਹੁਣ ਤੁਸੀਂ ਜੇ ਹੱਥ ਚਲਾਕੀ ਕਰੋਗੇ ਇਹ ਤੁਹਾਡੇ ਨਾਲ ਮਿਸਬਿਹੇਵੀਅਰ ਕਰਨਗੇ ਤੇ ਉਹ 'ਚ ਸਾਡੀ ਨਹੀਂ ਕੋਈ ਜ਼ਿੰਮੇਵਾਰੀ। ਉਹਨੇ ਇੰਨੀ ਗੱਲ ਕਹਿ ਤੀ ਸਾਨੂੰ ਤੇ ਸਾਰੇ ਮਤਲਬ ਸਾਰਾ ਜਹਾਜ਼ ਰੋਣ ਡਿਆ ਪਿਆ ਉੱਥੇ। ਮਤਲਬ ਜਿਹੜੇ ਬੱਚੇ ਸੀਗੇ ਰੋਣ ਡਿਆ ਪਏ, ਮਤਲਬ ਲੇਡੀਜ਼, ਔਰਤਾਂ ਵੀ ਹੈਗੀਆਂ ਸੀ ਤਿੰਨ, ਮਤਲਬ ਇੱਕ ਫੈਮਿਲੀ ਨਾਲ ਜੁਆਇੰਟ ਸੀ, ਦੋ ਕੁੜੀਆਂ ਸੀਗੀਆਂ, ਇੱਕ ਮੈਰਿਡ ਸੀ ਤੇ ਇੱਕ ਸਿੰਗਲ ਸੀਗੀ।
ਔ- ਔਰਤਾਂ ਵੀ ਹੈਗੀਆਂ ਸੀ?
ਉਹ ਉਹ ਵਿਚਾਰੀ ਰੋਣ ਡਿਆ ਪਈ, ਸਾਰੇ ਰੋਣ ਡਿਆ ਪਏ ਲਗਭਗ। ਮੁੰਡੇ ਜਿਹੜੇ ਆਏ ਪਨਾਮਾ ਥਾਣੀ ਆਏ ਆ, ਕੋਈ ਕਿੱਦਾਂ ਆਇਆ ਵਾ, ਸਾਰੇ ਰੋਣ ਡਿਆ ਪਏ ਇੱਥੇ।
ਤੇ ਤੁਹਾਨੂੰ ਡਰ ਵੀ ਲੱਗਦਾ ਸੀ ਕਿਤੇ ਮ- ਵੀ ਮਾਰਨ ਮੂਰਨ ਨਾ ਦੇਣ, ਜਿਸ ਤਰ੍ਹਾਂ ਕਿਤੇ ਕੋਈ ਡਰ ਲੱਗਦਾ ਸੀ?
ਫਿਰ ਉੱਥੇ ਉਮੀਦਾਂ ਹੀ ਟੁੱਟ ਗਈਆਂ ਸਾਰਿਆਂ ਦੀਆਂ, ਕੀ ਮਾਰ ਲੈਂਦੇ, ਹੋਰ ਕੀ ਕਰ ਲੈਂਦੇ ਉੱਥੇ। ਫਿਰ ਸਾਡੇ ਕੋਲ ਕੋਈ ਲਫ਼ਜ਼ ਨਹੀਂ ਬੋਲਣ ਦਾ ਉਹਨਾਂ ਨੂੰ। ਜਦੋਂ ਜਹਾਜ਼ 'ਚ ਹੀ ਬਹਾ ਲਿਆ, ਜਹਾਜ਼ ਹੀ ਉੱਡ ਗਿਆ, ਫਿਰ ਸਾਡੇ ਕੋਈ ਹੱਥ ਵੱਸ ਨਹੀਂ ਨਾ ਸੀ।
ਤੇ ਜਦੋਂ ਤੁਸੀਂ ਘਰੋਂ ਇੱਥੋਂ ਗਏ ਸੀ, ਕੀ ਸੁਪਨਾ ਸੀ ਤੁਹਾਡਾ?
ਸੁਪਨਾ ਤਾਂ ਇਹੀ ਆ ਕਿ ਜਿਹੜਾ ਬੇਰੁਜ਼ਗਾਰੀ, ਮੈਂ ਕਿਹਾ ਚਲੋ ਘਰੋਂ ਕੱਢਾਂਗੇ ਇੱਕ ਵਾਰੀ, ਮਤਲਬ ਚੰਗੀ ਰੋਟੀ ਖਾਵਾਂਗੇ, ਚੰਗਾ ਕੰਮ ਕਾਰ ਖੋਲਾਂਗੇ। ਹਾਂਜੀ।
ਤੇ ਘਰ ਦੇ ਹਾਲਾਤ ਤੁਹਾਡੇ ਹੁਣ ਵੇਖਣ ਤੋਂ ਲੱਗਦਾ ਵੀ ਬਹੁਤ ਪਹਿਲਾਂ ਹੀ ਇਸ ਤਰ੍ਹਾਂ ਸੀਗੇ ਹਨਾ?
ਸ਼ੁਰੂ ਤੋਂ ਭਾਜੀ ਇੱਦਾਂ ਹੀ, ਬਾਪੂ ਦੇ ਸੱਟ ਲੱਗੀ ਵੀ ਸਾਲਾਂ ਨੂੰ। ਹਾਂਜੀ। ਤੇ ਘਰ 'ਚ ਕਮਾਉਣ ਵਾਲਾ ਮਾਤਾ ਆ ਜਾਂ ਵੱਡਾ ਭਰਾ ਜਾਂ ਮੈਂ। ਅਸੀਂ ਤਾਂ ਹੁਣ ਹੁਣ ਕਮਾਉਣ ਲੱਗੇ, ਮਾਤਾ ਕਮਾਉਂਦੀ ਰਹੀ।
ਤੇ ਇੰਨਾ ਪੈਸਾ ਤੇ ਹੁਣ ਤੁਹਾਨੂੰ ਜਿਸ ਤਰ੍ਹਾਂ ਲਾ- ਖਰਚਿਆ ਤੇ ਤੁਹਾਨੂੰ ਇਹ ਥੋੜਾ ਪਤਾ ਨਹੀਂ ਸੀ ਵੀ ਇਹ ਡੋਂਕੀ ਰਸਤੇ ਜਾ ਰਿਹਾ, ਘੱਲਣਾ ਉਹਨਾਂ ਨੇ ਕਿਸ ਤਰ੍ਹਾਂ?
ਸਾਨੂੰ ਤਾਂ ਕੁਝ ਨਹੀਂ ਦੱਸਿਆ। ਜਦੋਂ ਪੰਦਰਾਂ ਲੱਖ ਕੀਤਾ ਸਾਡੇ ਨਾਲ, ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇੰਨੇ ਪੈਸੇ ਲੱਗਦੇ ਆ।
ਅੱਛਾ।
ਸ ਮਤਲਬ ਕੋਈ ਕਹਿੰਦਾ ਮੈਨੂੰ ਇੰਨੇ ਪੈਸੇ ਦੇ, ਤੈਨੂੰ ਤਾਂ ਕੱਢਾਂਗੇ। ਮਤਲਬ ਫਸ ਗਿਆ ਸੀ ਮੈਂ ਪੂਰਾ ਉੱਥੇ, ਪੂਰੀ ਤਰ੍ਹਾਂ ਫਸ ਗਿਆ ਸੀ। ਜਿਹੜਾ ਏਜੰਟ ਪੈਸੇ ਲੈ ਕੇ ਪੈਸੇ ਲੈ ਲੈਂਦਾ ਸੀ, ਉਹ ਮੁੱਕਰ ਜਾਂਦਾ ਸੀਗਾ, ਉਹ ਲਾਰੇ ਲਾਈ ਜਾਂਦਾ ਮੈਨੂੰ ਇੱਦਾਂ ਹੀ। ਫਿਰ ਡੋਂਕਰ ਨਾਲ ਕਨੈਕਟ ਕੀਤਾ, ਡੋਂਕਰ ਨੇ ਪੈਸੇ ਲਏ, ਫਿਰ ਮੈਨੂੰ ਉੱਥੋਂ ਕੱਢਿਆ ਉਹਨਾਂ ਨੇ। ਮਤਲਬ ਸਾਰਿਆਂ ਨੇ ਵੱਖੋ ਵੱਖ ਪੈਸੇ ਲਏ ਆਪਣੇ।
ਤੇ ਹੁਣ ਇਹ ਜਿਹੜਾ ਏਜੰਟ ਵਾ, ਤੁਹਾਨੂੰ ਪਤਾ ਵਾ ਕਿੱਥੇ ਦਾ ਕਿੱਥੇ?
ਏਜੰਟ ਦਾ ਕੋਈ ਨਹੀਂ ਪਤਾ ਸਾਨੂੰ। ਕਨੈਕਟ ਪੈਸੇ ਘਰਦਿਆਂ ਨੇ ਜਲੰਧਰ ਪੇਮੈਂਟ ਕੀਤੀ ਸੀਗੀ।
ਤੇ ਪੈਸੇ ਕਿੱਥੇ ਦਿੱਤੇ ਤੁਸੀਂ?
ਪੇਮੈਂਟ ਉਹਨਾਂ ਨੇ ਜਦੋਂ ਗੱਡੀ ਦੀ ਫੋਟੋ ਖਿੱਚੀ, ਉਹਨਾਂ ਨੇ ਕਿਹਾ ਪਹਿਲਾਂ ਡਿਲੀਟ ਕਰੋ ਪੇਮੈਂਟ, ਡਿਲੀਟ ਕਰੋ ਪਹਿਲਾਂ ਫੋਟੋ ਡਿਲੀਟ ਕਰੋ, ਫਿਰ ਪੇਮੈਂਟ ਲਵਾਂਗੇ। ਪੇਮੈਂਟ ਉਹਨਾਂ ਕੈਸ਼ ਲਈ, ਉਹ ਅਕਾਊਂਟ 'ਚ ਨਹੀਂ ਆਉਂਦੇ ਪੈਸੇ ਆਪਾਂ ਲੈਣੇ।
ਹੁਣ ਜਿਹੜਾ ਨੌਜਵਾਨ ਆਪਣਾ ਜਿਹੜਾ ਯੂਥ ਆ ਸਾਰਾ ਬਾਹਰ ਜਾਣ ਨੂੰ ਤਿਆਰ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਾਹਰ ਤਾਂ ਜਾਣਾ ਹੀ ਆ, ਸਰਕਾਰ ਨੌਕਰੀਆਂ ਦੇਵੇ, ਇੱਥੇ ਆਪਣਾ ਨੌਕਰੀਆਂ ਕਰਨ, ਮਤਲਬ ਨ- ਬਾਹਰ ਨਾ ਜਾਣ, ਇਹੋ ਜਿਹੇ ਧੱਕੇ ਧੋੜੇ ਨਾ ਖਾਣ ਜਿੱਦਾਂ ਅਸੀਂ ਖਾ ਗਏ।
ਮਤਲਬ ਆਪਣੇ ਦੇਸ਼ ਵਿੱਚ ਵੀ ਸਭ ਕੁਝ ਹੈਗਾ ਵੈਸੇ, ਮਤਲਬ ਵੈਸੇ ਜੇ ਆਪਾਂ ਮਿਹਨਤ ਕਰੀਏ ਇੱਥੇ ਤੇ ਇੱਥੇ ਵੀ ਖੁਸ਼ ਹੋਣਾ।
ਖੁਸ਼ ਹੋ ਜਦੋਂ ਸਰਕਾਰ ਸੁਣੂਗੀ ਸਾਡੀ, ਫੇਰ ਹੀ ਮਤਲਬ ਕੁ- ਕੁਝ ਕਰਾਂਗੇ, ਕਮਾਵਾਂਗੇ। ਜੇ ਸਰਕਾਰ ਨੌਕਰੀਆਂ ਨਹੀਂ ਦੇਣ ਦੀ ਤੇ ਹੁਣ ਚਲੋ ਜਿਹੜਾ ਚਾਲੀ ਲੱਖ ਲਾ ਲਿਆ ਵਾ, ਸਰਕਾਰ ਨੂੰ ਚਾਹੀਦਾ ਵਾ ਹੁਣ ਸਾਡਾ ਕਰਜ਼ਾ ਕਰੇ, ਕੋਈ ਹੱਲ ਕਰੇ ਸਾਡਾ।
ਜੇ ਸਮਝ ਲਓ ਸਰਕਾਰ ਤੁਹਾਡੀ ਨਹੀਂ ਕੋਈ ਮਦਦ ਕਰਦੀ, ਇੰਨਾ ਪੈਸਾ ਕਿਸ ਤਰ੍ਹਾਂ ਲਾਓਗੇ ਤੁਸੀਂ ਜਿਹੜਾ ਕਰਜ਼ਾ?
ਫੇਰ ਮਰ ਜਾਵਾਂਗੀਆਂ, ਫਿਰ ਕੀ ਆ। ਹਾਂਜੀ।
ਕਰਾਂਗੇ ਜਿੰਨਾ ਜਿੰਨਾ ਕੁ ਹੋ ਹੋ ਸਕਿਆ ਕਰਾਂਗੇ।
ਬਿਲਕੁਲ ਜੀ, ਬਹੁਤ ਹੀ ਦਰਦਨਾਕ ਕਹਾਣੀ ਹੈ ਇਹਨਾਂ ਦੀ ਬੱਚਿਆਂ ਦੀ। ਇਸ ਤੋਂ ਪਹਿਲਾਂ ਅਸੀਂ ਇਹਨਾਂ ਦੇ ਫਾਦਰ ਸਾਹਿਬ ਨਾਲ ਵੀ ਗੱਲ ਕੀਤੀ, ਇਹਨਾਂ ਦੇ ਮੰਮਾ ਨਾਲ ਵੀ ਗੱਲਬਾਤ ਕੀਤੀ ਆ ਔਰ ਘਰ ਦੇ ਹਾਲਾਤ ਬਹੁਤ ਹੀ ਅ, ਬਹੁਤ ਜ਼ਿਆਦਾ ਖਸਤਾ ਵਾ, ਕਿਉਂਕਿ ਅ, ਮਿਹਨਤ ਮਜ਼ਦੂਰੀ ਕਰਦੇ ਤੇ ਵੀਹ ਸਾਲ ਹੋ ਗਏ ਇਹਨਾਂ ਦੇ ਜਿਹੜੇ ਫਾਦਰ ਹੈਗੇ ਉਹਨਾਂ ਦੀ ਲੱਤ ਟੁੱਟੀ ਨੂੰ, ਉਹ ਵੀ ਮਤਲਬ ਕਿ ਲੰਗਾ ਕੇ ਚੱਲਦੇ ਆ ਔਰ ਘਰ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਆ। ਔਰ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਸੁਪਨੇ, ਵੱਡੇ ਵੱਡੇ ਸੁਪਨੇ ਲੈ ਕੇ ਗਿਆ ਸੀਗਾ ਵੀ ਅਸੀਂ ਆਪਣੇ ਇੱਥੇ ਪੰਜਾਬ ਤੋਂ ਜਾਵਾਂਗੇ ਤੇ ਆਪਣੇ ਮਾਂ ਪਿਓ ਨੂੰ ਜਿਹੜਾ ਕਰਜ਼ਾ ਲਾਵਾਂਗੇ ਜਾਂ ਪਰ ਮਾਂ ਪਿਓ ਨੂੰ ਖੁਸ਼ੀ ਦੇਵਾਂਗੇ, ਘਰ ਚੰਗਾ ਬਣਾਵਾਂਗੇ। ਪਰ ਅਸੀਂ ਵੀ ਆਪਣੇ ਮਾਧਿਅਮ ਰਾਹੀਂ ਜਿਹੜੇ ਨੌਜਵਾਨ ਪੀੜ੍ਹੀ ਉਹਨਾਂ ਨੂੰ ਅ, ਅ, ਅਪੀਲ ਕਰਦੇ ਹਾਂ ਵੀ ਕਿਸੇ ਵੀ ਬਾਹਰ ਜਾਣਾ ਵਾ, ਕੋਈ ਚੰਗੇ ਏਜੰਟ ਰਾਹੀਂ ਜਾਓ ਔਰ ਔਰ ਇਸ ਤਰ੍ਹਾਂ ਦਾ ਜਿਹੜਾ ਰਸਤਾ ਅਪਣਾਇਆ ਜਾਂਦਾ ਉਹ ਗਲਤ ਵਾ, ਕਿਉਂਕਿ ਇਹਦੇ ਵਿੱਚ ਧੋਖਾ ਕਾਫੀ ਹੁੰਦਾ, ਇਹਨਾਂ ਨਾਲ ਵੀ ਧੋਖਾ ਹੋਇਆ ਵਾ। ਇਸ ਦੇ ਨਾਲ ਹੀ ਕਾਫੀ ਜਿਹੜੇ ਪੰਜਾਬ ਦੇ ਵਿੱਚ ਨੌਜਵਾਨ ਹੋਰ ਵੀ ਆ ਰਹੇ ਆ ਔਰ ਤੀਸਰਾ ਜਹਾਜ਼ ਵੀ ਸਮਝ ਲਓ ਵੀ ਅੱਜ ਜਾਂ ਕੱਲ੍ਹ ਆ ਰਿਹਾ ਵਾ, ਉਹਦੇ ਵਿੱਚ ਵੀ ਪੰਜਾਬ ਦੇ ਨੌਜਵਾਨ ਹੈਗੇ ਆ। ਅਸੀਂ ਜੰਡਿਆਲਾ ਗੁਰੂ Rozana Spokesman ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।